ਗਿੱਲ ਸਾਹਿਬ, ਕਿੰਨੀ ਦੇਰ ਹੋ ਗਈ ਹੈ ਜੀ ਫਿਰ ਪਪੂਲਰ ਦੀ ਖੇਤੀ ਦੇ ਵਿੱਚ ਤੁਹਾਨੂੰ ਲੱਗਿਆ ਨੂੰ?
ਚੌਦਾਂ ਸਾਲ ਹੋ ਗਏ ਲਗਭਗ।
ਅੱਛਾ, ਕਿੰਨੇ ਏਕੜ ਤੋਂ ਸ਼ੁਰੂ ਕੀਤੀ ਸੀ ਜੀ ਤੁਸੀਂ?
ਬਾਰਾਂ ਤੇਰਾਂ ਹੀ ਸਾਡੀ ਚੇਨ ਬਣੀ ਹੋਈ ਆ, ਬਾਰਾਂ ਤੇਰਾਂ ਏਕੜ ਹਰ ਸਾਲ ਲਾਉਨੇ ਆ।
ਅੱਛਾ ਜੀ।
ਗੰਨਾ ਵਿੱਚ ਲਾਉਨੇ ਅਸੀਂ।
ਅੱਛਾ ਜੀ।
ਹਾਂਜੀ।
ਅੱਛਾ, ਇੰਟਰਕ੍ਰੋਪਿੰਗ ਇਹਦੇ ਨਾਲ ਤੁਸੀਂ ਕਰਦੇ ਹੋ ਥੋੜੀ ਬਹੁਤ?
ਹਾਂਜੀ, ਇੱਕ ਗੰਨਾ ਜਿਹੜਾ ਉਹ ਜ਼ਿਆਦਾ ਬੈਟਰ ਹੈ, ਸਭ ਤੋਂ ਵਧੀਆ। ਗੰਨੇ ਨਾਲ ਇਹਦੀ ਗਰੋਥ ਵੀ ਜ਼ਿਆਦਾ ਹੁੰਦੀ ਹੈ।
ਅੱਛਾ।
ਗੰਨਾ ਲਾਉਣ ਨਾਲ।
ਠੀਕ।
ਹਾਂਜੀ।
ਪਪੂਲਰ ਫਿਰ ਕਮਾਦ ਦਾ ਨੁਕਸਾਨ ਤਾਂ ਨਹੀਂ ਕਰਦਾ?
ਨਹੀਂ, ਥੋੜਾ ਤਾਂ ਹੁੰਦਾ ਆ, ਪਰ ਉਹ ਸਾਨੂੰ ਕੁਛ ਨਾ ਕੁਛ ਤੇ ਉਹ ਖਾਲੀ ਖੇਤ ਰੱਖਣ ਨੂੰ ਤੇ ਬੈਟਰ ਹੈ ਨਾ।
ਹੂੰ। ਹਾਂ।
ਹਾਂ, ਕੁਛ ਨਾ ਕੁਛ ਸਾਡਾ ਪਹਿਲੇ ਸਾਲ ਸਾਨੂੰ ਜਿਹੜਾ ਆ ਉਹ ਪਚੱਤਰ ਪਰਸੈਂਟ ਹੋ ਜਾਂਦਾ।
ਅੱਛਾ ਜੀ।
ਪਚੱਤਰ ਪਰਸੈਂਟ ਹੋਣ ਨਾਲ ਸਾਨੂੰ ਜਿਹੜਾ ਕੋ ਲੱਖ ਰੁਪਏ ਦਾ, ਪਝੱਤਰ ਹਜ਼ਾਰ ਦਾ ਜਿਹੜਾ ਉਹ ਗੰਨਾ ਨਿਕਲ ਆਉਂਦਾ।
ਸਾਂਭ ਸੰਭਾਲ ਇਹਦੀ ਖਾਦ ਖੂਦ ਜਦੋਂ ਬਾਕੀ ਫਸਲਾਂ ਨੂੰ ਅਸੀਂ ਪਾਈਦਾ ਹੈ, ਇਹਦੇ ਵਿੱਚ ਪਪੂਲਰ ਦੇ ਵਿੱਚ ਫਿਰ ਕੀ ਧਿਆਨ ਰੱਖਣਾ ਪੈਂਦਾ ਜੀ?
ਇਸ ਨਾਲ ਮੇਨ ਇਹਦੀ ਜ਼ਿਆਦਾ ਇਹ ਆ ਤੇ ਜਿਹੜੀ ਪ੍ਰੂਨਿੰਗ, ਦੂਜਾ ਹੈਗੀ ਆ ਇਹਨੂੰ ਜਿਹੜਾ ਪਾਣੀ ਦੀ ਕਮੀ ਨਾ ਹੋਵੇ।
ਹਾਂ। ਠੀਕ ਹੈ।
ਝੋਨਾ ਲਾਉਣ ਨਾਲ ਫਿਰ ਉਹ ਜਿਹੜੀ ਰੂੜੀ ਆ ਉਹ ਵਿੱਚ ਚੰਗੀ ਤਰ੍ਹਾਂ ਗਲ ਜਾਂਦੀ ਹੈ।
ਅੱਛਾ ਜੀ।
ਪੂਰੀ ਉਹ ਜਿਹੜੀ ਆ ਵਧੀਆ ਜ਼ਮੀਨ ਜਿਹੜੀ ਫਰਟਾਈਲ ਹੋ ਜਾਂਦੀ ਹੈ। ਇੱਕ ਤਾਂ ਜਿਹੜੇ ਜਿੰਨੇ ਪੱਤੇ ਡਿੱਗੇ ਹੁੰਦੇ ਨੇ ਵਿੱਚ, ਉਹਨਾਂ ਦੀ ਖਾਦ ਤੇ ਬਣਦੀ ਬਣਦੀ।
ਹਾਂਜੀ,
ਫਿਰ ਉਹਦੇ ਵਿੱਚ ਅਸੀਂ ਬੀਜਦੇ ਨੇ ਆਲੂ ਜਾਂ ਕਣਕ।
ਅੱਛਾ ਜੀ।
ਤੇ ਕਣਕ ਫਿਰ ਅਸੀਂ ਜਨਵਰੀ ਦੇ ਵਿੱਚ ਅਸੀਂ ਜਦੋਂ ਲਾਉਣੇ ਆ ਨਾ ਪਾਪੂਲਰ ਫਰਵਰੀ, ਉਦੋਂ ਨਾ ਹੋਏ ਤੇ ਫਿਰ ਜਿਹੜੇ ਡੇਅਰੀਆਂ ਵਾਲੇ ਉਹਨਾਂ ਨੂੰ ਉਡਾ ਦਈਦੀ ਆ।
ਹੂੰ। ਹੂੰ।
ਪਰ ਇਹ ਅਸੀਂ ਆਪਣੇ ਖਾਣ ਲਈ ਇਹਦੇ ਵਿੱਚ ਬੀਜ ਲੈਂਦੇ ਆ।
ਅੱਛਾ ਜੀ।
ਹਾਂਜੀ ਹਾਂਜੀ। ਜਿਹੜੀ ਉਹ ਫਿਰ ਉਹਨੂੰ ਕੋਈ ਖਾਦ ਨਹੀਂ ਪਾਉਂਦੇ, ਕੋਈ ਉਹਨੂੰ ਪੈਸਟੀਸਾਈਡ ਨਹੀਂ ਪਾਉਣੀ, ਕੁਛ ਨਹੀਂ ਪਾਉਣਾ, ਉਹ ਇੱਕ ਆਰਗੈਨਿਕ ਹੋ ਜਾਂਦੀ ਹੈ।
ਅੱਛਾ ਜੀ,
ਜਿਹੜਾ ਚੜ੍ਹਦਾ ਲਹਿੰਦਾ ਆ, ਉਹ ਤੁਸੀਂ ਜਿਹੜਾ ਇਹਨੂੰ ਪੰਦਰਾਂ ਫੁੱਟ ਰੱਖੋ, ਫਿਰ ਉੱਤੋਂ ਜਿਹੜੀ ਆ ਇੱਧਰੋਂ ਸਾਊਥ ਵੱਲੋਂ ਸੂਰਜ ਦੀ ਧੁੱਪ ਵੀ ਪੈ ਜਾਂਦੀ ਆ।
ਹੂੰ। ਠੀਕ ਹੈ।
ਤੇ ਦੂਜੇ ਪਾਸੇ ਨੂੰ ਅੱਠ ਫੁੱਟ ਰੱਖ ਲਓ, ਉਹਦੇ ਤੇ ਵੀ ਠੀਕ ਤਿੰਨ ਸੌ ਬੂਟਾ ਜਿਹੜਾ ਨਾ ਤਿੰਨ ਸੌ ਪਲੱਸ ਹੀ ਲੱਗ ਜਾਂਦਾ।
ਠੀਕ। ਹੂੰ। ਠੀਕ ਹੈ। ਪਝੱਤਰ ਏਕੜ ਦੇ ਵਿੱਚ ਤਾਂ ਅਸੀਂ ਕਣਕ ਝੋਨਾ ਨਾਲ ਹੀ ਉਹ ਨਹੀਂ ਸਾਂਭਿਆ ਜਾਣਾ, ਇਹਦੀ ਫਿਰ ਕਿਵੇਂ ਮਾਰਕੀਟਿੰਗ ਦਾ ਫਿਰ ਕਿਵੇਂ ਹੈਗਾ ਜੀ ਇਹਦਾ?
ਜਿਵੇਂ ਛਾਤੀ ਤੋਂ ਚਾਰ ਫੁੱਟ ਤੋਂ ਅਸੀਂ ਇੱਥੋਂ ਲੈਂਦੇ ਹਾਂ ਲਪੇਟ ਇਹਦੀ।
ਅੱਛਾ ਜੀ। ਠੀਕ ਹੈ।
ਇੱਥੋਂ ਇੱਥੋਂ ਫਿਰ ਇਹਦੀ ਜਿਹੜੀ ਲਪੇਟ ਹੈ ਉਹਦੇ ਹਿਸਾਬ ਨਾਲ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਇਹ ਕਿੰਨਾ weight ਹੋ ਗਿਆ। ਆਏ ਵਾਲੇ ਟਰੈਕਟਰ ਮਿਲ ਜਾਂਦੇ, ਪ੍ਰੋਫੈਸ਼ਨਲ ਬੰਦੇ ਨੇ ਜਿਹੜੇ।
ਠੀਕ ਹੈ।
ਪ੍ਰੋਫੈਸ਼ਨਲ ਹੀ ਹੈਗੇ ਨੇ ਜਿਹੜੇ ਕੱਟਣ ਵਾਲੇ ਆ।
ਠੀਕ ਹੈ।
ਉਹ ਉਹੀ ਫਿਰ ਉਹ ਦੋ ਤਿੰਨ ਦੀਆਂ ਬਣਦੀਆਂ ਨੇ, ਪੋਰੀ ਵੱਖਰੀ ਹੁੰਦੀ ਆ, ਚਾਰ ਆਈਟਮਾਂ ਬਣਦੀਆਂ ਨੇ।
ਠੀਕ ਹੈ। ਕਿਵੇਂ ਕਿਵੇਂ ਵਿਕਦਾ ਜੀ ਇਹ ਫਿਰ, ਇਹਦਾ ਰੇਟ ਵਗੈਰਾ ਕੀ ਹੁੰਦਾ ਜੀ?
ਰੇਟ ਜਦੋਂ ਮੈਂ ਪਹਿਲੇ ਸਾਲ ਲਾਇਆ ਸੀ ਉਦੋਂ ਤੇ ਬੜਾ ਘੱਟ ਰੇਟ ਸੀ, ਉਦੋਂ ਤੇ ਅਸੀਂ ਸਾਢੇ ਤਿੰਨ ਸੌ ਰੁਪਏ ਪਰ ਕੁਇੰਟਲ ਵੀ ਵੇਚਿਆ।
ਅੱਛਾ ਜੀ।
ਹੁਣ ਇਸ ਵੇਲੇ ਰੇਟ ਜਿਹੜਾ ਉਹ ਨੀਅਰ ਅਬਾਊਟ ਪੰਦਰਾਂ ਸੌ ਆ।
ਪਪੂਲਰ ਨੇ ਹੀ ਉਹ ਜਾਗ ਲਾਇਆ, ਅੱਜ ਚਾਰ ਏਕੜ ਤੋਂ ਅੱਜ ਪਝੱਤਰ ਏਕੜ ਤੱਕ ਪਹੁੰਚੇ। ਠੀਕ ਹੈ, ਕਰੋੜਾਂ ਦਾ ਕਾਰੋਬਾਰ ਹੈਗਾ ਜੀ ਵੈਸੇ ਉਦਾਂ ਜੇ ਆਪਾਂ ਮੰਨੀਏ।
ਹਾਂਜੀ, ਨਹੀਂ, ਮੈਂ ਸਾਰਾ ਬਿਜ਼ਨਸ ਮੇਰਾ ਸੀ ਜੀ ਲੀਕਰ ਦਾ ਬਿਜ਼ਨਸ ਸੀਗਾ।
ਅੱਛਾ ਜੀ।
ਮੈਂ ਸਾਰਾ ਛੱਡ ਕੇ, ਸਾਡੇ ਆੜਤ ਵੀ ਹੁੰਦੀ ਸੀ ਅੰਮ੍ਰਿਤਸਰ।
ਅੱਛਾ ਜੀ।
ਵਾਲੇ ਮੰਡੀ 'ਚ।
ਅੱਛਾ ਜੀ।
ਤੇ ਉਹ ਵੀ ਛੱਡ ਦਿੱਤੀ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ, ਮੈਂ ਹਾਂ ਸੁਖਵਿੰਦਰ ਸਿੰਘ। ਪੰਜਾਬ ਦੇ ਵਿੱਚ ਬਹੁਤ ਸਾਰੇ ਉਦਮੀ ਕਿਸਾਨਾਂ ਦੇ ਨਾਲ ਤੁਹਾਨੂੰ ਮਿਲਾਉਣ ਦਾ ਯਤਨ ਕਰਦੇ ਹਾਂ ਤੇ ਅੱਜ ਉਸੇ ਹੀ ਲੜੀ ਦੇ ਤਹਿਤ ਸਾਡੇ ਨਾਲ ਪੋਪੂਲਰ ਦੀ ਖੇਤੀ ਕਰਨ ਵਾਲੇ ਸਰਦਾਰ ਅਮਰਜੀਤ ਸਿੰਘ ਗਿੱਲ ਮੌਜੂਦ ਨੇ। ਪਚੱਤਰ ਏਕੜ ਦੇ ਵਿੱਚ ਪੋਪੂਲਰ ਦੀ ਖੇਤੀ ਕਰਦੇ ਆ। ਕਦੋਂ ਇਹ ਸ਼ੁਰੂ ਕੀਤੀ, ਕਿਸ ਤਰੀਕੇ ਦੇ ਨਾਲ ਇਹ ਪੂਰਾ ਪਲਾਨ ਬਣਾਇਆ ਔਰ ਪਚੱਤਰ ਕਿੱਲੇ ਦੀ ਸਾਂਭ ਸੰਭਾਲ ਕਿਵੇਂ ਕੀਤੀ ਜਾਂਦੀ ਹੈ। ਤਾਂ ਪਹਿਲਾਂ ਤਾਂ ਅੰਕਲ ਜੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ।
ਗਿੱਲ ਸਾਹਿਬ, ਕਿੰਨੀ ਦੇਰ ਹੋ ਗਈ ਹੈ ਜੀ ਫਿਰ ਪੋਪੂਲਰ ਦੀ ਖੇਤੀ ਦੇ ਵਿੱਚ ਤੁਹਾਨੂੰ ਲੱਗਿਆ ਨੂੰ?
ਮੈਂ ਦੋ ਹਜ਼ਾਰ ਦਸ ਦੇ ਵਿੱਚ ਸ਼ੁਰੂ ਕੀਤੀ ਸੀ ਇੱਥੇ ਜਿਹੜੀ ਖੇਤੀ, ਚੌਦਾਂ ਸਾਲ ਹੋ ਗਏ ਲਗਭਗ।
ਅੱਛਾ ਜੀ। ਅੱਛਾ, ਕਿੰਨੇ ਏਕੜ ਤੋਂ ਸ਼ੁਰੂ ਕੀਤੀ ਸੀ ਜੀ ਤੁਸੀਂ?
ਅਸੀਂ ਇਹੀ ਪਹਿਲੇ ਸਾਲ ਬਾਰਾਂ ਏਕੜ ਲਾਏ ਸੀਗੇ।
ਅੱਛਾ।
ਬਾਰਾਂ, ਫਿਰ ਦੂਜੇ ਸਾਲ ਫਿਰ ਬਾਰਾਂ ਤੇਰਾਂ ਲਾ ਤੇ।
ਅੱਛਾ ਜੀ।
ਹਾਂਜੀ ਹਾਂਜੀ, ਬਾਰਾਂ ਤੇਰਾਂ ਹੀ ਸਾਡੀ ਚੇਨ ਬਣੀ ਹੋਈ ਆ, ਬਾਰਾਂ ਤੇਰਾਂ ਏਕੜ ਹਰ ਸਾਲ ਲਾਉਂਦੇ ਆ।
ਅੱਛਾ ਜੀ।
ਤੇ ਛੇ ਕੁ ਸਾਲ ਸਾਡੇ ਵਾਸਤੇ ਕਾਫੀ ਔਖੇ ਸੀਗੇ।
ਅੱਛਾ ਜੀ।
ਕਿਉਂਕਿ ਉਦੋਂ ਸਾਨੂੰ ਇੱਕ ਆਮਦਨ ਨਹੀਂ ਸੀ ਹੁੰਦੀ।
ਅੱਛਾ ਜੀ।
ਗੰਨਾ ਗੰਨੇ ਦੇ ਥੋੜ੍ਹੇ ਬਹੁਤੇ ਪੈਸੇ ਆਉਂਦੇ ਸੀਗੇ ਤੇ ਹੋਰ ਕੋਈ ਆਮਦਨ ਨਹੀਂ ਸੀ ਹੈਗੀ।
ਅੱਛਾ ਜੀ। ਅੱਛਾ ਜੀ।
ਗੰਨਾ ਵਿੱਚ ਲਾਉਂਦੇ ਅਸੀਂ।
ਅੱਛਾ ਜੀ।
ਹਾਂਜੀ।
ਅੱਛਾ, ਇੰਟਰਕ੍ਰੋਪਿੰਗ ਇਹਦੇ ਨਾਲ ਤੁਸੀਂ ਕਰਦੇ ਹੋ ਥੋੜ੍ਹੀ ਬਹੁਤ?
ਪਹਿਲੋਂ ਕਣ ਹਾਂਜੀ, ਕਣਕ ਦੀ ਟਰਾਈ ਕੀਤੀ, ਕਣਕ ਜੋ ਦਾ ਬਹੁਤਾ ਵਧੀਆ ਨਹੀਂ ਰਿਹਾ ਸਾਡਾ ਐਕਸਪੀਰੀਅੰਸ ਕਣਕ ਵਿੱਚ ਬੀਜਣ ਦਾ।
ਅੱਛਾ ਜੀ।
ਉਹਦੇ ਨਾਲ ਜਦੋਂ ਅਸੀਂ ਲੋੜ ਹੁੰਦੀ ਹੈ ਇਹਨੂੰ ਪਾਣੀ ਦੀ ਅਪ੍ਰੈਲ ਦੇ ਵਿੱਚ, ਮਾਰਚ ਅਪ੍ਰੈਲ 'ਚ, ਉਦੋਂ ਅਸੀਂ ਕਣਕ ਕਰਕੇ ਇਹਨੂੰ ਪਾਣੀ ਦੀ ਪਾਣੀ ਦੀ ਥੋੜ੍ਹੀ ਕਿੱਲਤ ਦੇ ਦਿੰਦੇ ਸੀਗੇ ਕਣਕ ਬਚਾਉਣ ਵਾਸਤੇ।
ਹਾਂ। ਹਾਂਜੀ। ਅੱਛਾ ਜੀ। ਠੀਕ ਹੈ।
ਉਸ ਤੋਂ ਬਾਅਦ ਫਿਰ ਪਰ ਅਸੀਂ ਫਿਰ ਗੰਨਾ ਲਾਉਣਾ ਸ਼ੁਰੂ ਕੀਤਾ। ਗੰਨਾ ਜਿਹੜਾ ਉਹ ਜ਼ਿਆਦਾ ਬੈਟਰ ਹੈ, ਸਭ ਤੋਂ ਵਧੀਆ। ਗੰਨੇ ਨਾਲ ਇਹਦੀ ਗਰੋਥ ਵੀ ਜ਼ਿਆਦਾ ਹੁੰਦੀ ਹੈ ਗੰਨਾ ਲਾਉਣ ਨਾਲ।
ਅੱਛਾ।
ਇੱਕ ਸਾਡੀ ਮਿਲ ਨੇੜੇ ਆ, ਉਹਦੀ ਪੇਮੈਂਟ ਵੀ ਅੱਛੀ ਆ, ਬੜੀ ਚੰਗੇ ਆ ਬੰਦੇ ਜਿਹੜੇ ਉਹਦੇ ਮਾਲਕ ਵੀ ਚੰਗੇ ਨੇ, ਜਿਹੜੇ ਜਿਨ੍ਹਾਂ ਨੇ ਕਦੀ ਮੇਰੇ ਖਿਆਲ ਪੰਦਰਵੇਂ ਤੋਂ ਸੋਲਾਂ ਦਿਨ ਨਹੀਂ ਹੋਣ ਦਾ।
ਠੀਕ ਹੈ। ਅੱਛਾ ਜੀ। ਅੱਛਾ ਜੀ। ਠੀਕ ਹੈ। ਅੱਛਾ।
ਮੇਰੇ ਖਿਆਲ ਜੇ ਮੈਂ ਇਹ ਕਹਾਂ ਵੀ ਇਹਦੀ ਇਹ ਸ਼ੂਗਰ ਮਿਲ ਦੀ ਜਿਹੜੀ ਪੇਮੈਂਟ ਆ ਸਾਡੇ ਇੰਡੀਆ 'ਚ ਨੰਬਰ ਵਨ ਹੋਊਗੀ ਤੇ ਉਹ ਕੋਈ ਝੂਠ ਨਹੀਂ ਹੋਊਗਾ।
ਹਾਂ। ਕਿਆ ਤਾਂ ਬੜੀ ਚੰਗੀ ਗੱਲ ਹੈ। ਅੱਛਾ ਅੰਕਲ, ਤੁਸੀਂ ਕਿਹਾ ਵੀ ਕਮਾਦ ਲਾਉਂਦੇ ਆ ਤੇ ਇਹਨੂੰ ਫਾਇਦਾ ਮਿਲ ਜਾਂਦਾ ਪਾਪੂਲਰ ਨੂੰ।
ਹਾਂਜੀ ਹਾਂਜੀ।
ਪਾਪੂਲਰ ਫਿਰ ਕਮਾਦ ਦਾ ਨੁਕਸਾਨ ਤਾਂ ਨਹੀਂ ਕਰਦਾ?
ਨਹੀਂ, ਥੋੜ੍ਹਾ ਤਾਂ ਹੁੰਦਾ ਆ, ਪਰ ਉਹ ਸਾਨੂੰ ਕੁਛ ਨਾ ਕੁਛ ਤੇ ਉਹ ਖਾਲੀ ਖੇਤ ਰੱਖਣ ਨੂੰ ਤੇ ਬੈਟਰ ਹੈ ਨਾ।
ਹੂੰ। ਹਾਂ
ਹਾਂ, ਕੁਛ ਨਾ ਕੁਛ ਸਾਡਾ ਪਹਿਲੇ ਸਾਲ ਸਾਨੂੰ ਜਿਹੜਾ ਆ ਉਹ ਸੈਵਨਟੀ ਫਾਈਵ ਪਰਸੈਂਟ ਹੋ ਜਾਂਦਾ।
ਅੱਛਾ ਜੀ।
ਸੈਵਨਟੀ ਫਾਈਵ ਪਰਸੈਂਟ ਹੋਣ ਨਾਲ ਸਾਨੂੰ ਜਿਹੜਾ ਕੋ ਲੱਖ ਰੁਪਏ ਦਾ, ਪਝੱਤਰ ਹਜ਼ਾਰ ਦਾ ਜਿਹੜਾ ਉਹ ਗੰਨਾ ਨਿਕਲ ਆਉਂਦਾ। ਖਰਚਾ ਕੱਢ ਕੇ ਸਾਨੂੰ ਸੱਠ ਸੱਤਰ ਹਜ਼ਾਰ ਵੀ ਬਚ, ਸੱਠ ਹਜ਼ਾਰ ਵੀ ਬਚ, ਤੇ ਖਾਲੀ ਰੱਖਣ ਨੂੰ ਤੇ ਚੰਗਾ ਨਾ।
ਹਾਂ। ਹਾਂ।
ਉਹਦੇ ਨਾਲ ਇਹਦੀ ਪਾਪੂਲਰ ਦੀ ਗਰੋਥ ਵੀ ਚੰਗੀ ਹੁੰਦੀ ਆ।
ਖਾਲੀ ਰੱਖਣ ਨੂੰ ਚੰਗਾ। ਠੀਕ ਹੈ, ਠੀਕ ਹੈ।
ਪਾਪੂਲਰ ਦੀ ਗਰੋਥ ਵੱਧ ਹੁੰਦੀ ਆ ਉਹਦੇ ਨਾਲ।
ਅੱਛਾ ਜੀ। ਇਹਨੂੰ ਪਾਣੀ ਪੂਣੀ ਦਾ ਅੰਕਲ ਕਿੰਨਾ ਕੁ ਫਿਰ ਤੁਸੀਂ ਫਲੱਡ ਇਰੀਗੇਸ਼ਨ ਕਰਦੇ ਹੋ ਇਹਦੇ ਵਿੱਚ ਪਪੂਲਰ?
ਹਾਂ, ਫਲੱਡ ਇਰੀਗੇਸ਼ਨ ਕਰਦੇ ਆ ਕਿਉਂਕਿ ਸਾਡੇ ਇੱਥੇ ਨਾ ਬੜੇ ਲੱਕੀ ਆ।
ਹੂੰ। ਹੂੰ।
ਮੇਰੇ ਇੱਥੇ ਚੌਦਾਂ ਸਾਲਾਂ 'ਚ ਸਾਡੇ ਵਾਟਰ ਲੈਵਲ ਸਾਡੇ ਇਸ ਏਰੀਏ 'ਚ ਸਾਰੇ ਪੰਜਾਬ 'ਚ ਥੱਲੇ ਜਾ ਰਿਹਾ, ਲੇਕਿਨ ਸਾਡੇ ਇੱਥੇ ਥੱਲੇ ਨਹੀਂ ਗਿਆ।
ਹੂੰ।
ਹਰ ਸਾਲ ਜਦੋਂ ਬਰਸਾਤ ਹੁੰਦੀ ਆ ਤੇ ਵਾਟਰ ਲੈਵਲ ਉੱਪਰ ਆ ਜਾਂਦਾ, ਠੀਕ ਠੀਕ ਹੁੰਦਾ।
ਅੱਛਾ ਜੀ। ਹਾਂ। ਠੀਕ ਹੈ। ਠੀਕ ਹੈ। ਠੀਕ ਹੈ।
ਇਸ ਕਰਕੇ ਸਾਨੂੰ ਉਹਦੇ ਦੂਜੀ ਜਿਹੜੀ ਆ ਨਾ ਪਾਣੀ ਦੀ ਏਡੀ ਕੋਈ ਕਮੀ ਵਾਲਾ ਕੰਮ ਨਹੀਂ ਹੈਗਾ ਸਾਡੇ ਕੋਲ।
ਠੀਕ ਹੈ।
ਹਾਂਜੀ, ਤੇ ਫਿਰ ਫਲੱਡ ਫਲੱਡ ਇਰੀਗੇਸ਼ਨ ਨਾਲ ਹੀ ਜ਼ਿਆਦਾ ਚੱਲੀ ਜਾਂਦਾ ਸਾਡਾ ਵਧੀਆ।
ਕਿੰਨਾ ਕੁ ਪਾਣੀ ਇਹ ਆਮ ਫਸਲ ਦੇ ਮੁਕਾਬਲੇ ਤੁਹਾਨੂੰ ਪਪੂਲਰ ਨੂੰ ਦੇਣਾ ਪੈਂਦਾ ਜੀ?
ਨਹੀਂ, ਇਹਨੂੰ ਆਮ ਫਸਲ ਨੂੰ ਜ਼ਿਆਦਾ ਤੇ ਨਹੀਂ ਕੋਈ ਜ਼ਰੂਰਤ ਪੈਂਦੀ।
ਹਾਂ।
ਨਾਰਮਲੀ ਆ ਵੀ ਬੱਤਰ ਦਾ ਪਾਣੀ ਦੇਈਦਾ, ਜਿਵੇਂ ਬਰਸਾਤਾਂ 'ਚ ਬਹੁਤ ਘੱਟ ਦੇਣ ਦੀ ਲੋੜ ਪੈਂਦੀ ਆ।
ਅੱਛਾ ਜੀ। ਠੀਕ ਹੈ।
ਹਾਂ, ਮਈ ਜੂਨ 'ਚ ਜ਼ਿਆਦਾ ਜ਼ਰੂਰਤ ਪੈਂਦੀ ਆ, ਉਦੋਂ ਸਾਨੂੰ ਕੋਈ ਪੰਦਰਾਂ ਕੁ ਦਿਨ ਬਾਅਦ ਪਾਣੀ ਲਾਉਣਾ ਪੈਂਦਾ।
ਠੀਕ ਹੈ।
ਅੱਗੋਂ ਪਿੱਛੋਂ ਸਾਨੂੰ ਮਹੀਨੇ ਕੁ ਬਾਅਦ ਪਾਣੀ ਲਾਉਣਾ ਪੈਂਦਾ, ਬਰਸਾਤਾਂ 'ਚ ਬਿਲਕੁਲ ਨਹੀਂ ਜ਼ਰੂਰਤ ਪੈਂਦੀ।
ਹੂੰ। ਸਾਂਭ ਸੰਭਾਲ ਇਹਦੀ, ਖਾਦ ਖੂਦ ਜਿਵੇਂ ਬਾਕੀ ਫਸਲਾਂ ਨੂੰ ਅਸੀਂ ਪਾਈਦਾ ਹੈ, ਇਹਦੇ ਵਿੱਚ ਪਪੂਲਰ ਦੇ ਵਿੱਚ ਫਿਰ ਕੀ ਧਿਆਨ ਰੱਖਣਾ ਪੈਂਦਾ ਜੀ?
ਇਹਦੀ ਜਿਹੜੀ ਆ ਮੇਨ ਇਹਦੀ ਪ੍ਰੂਨਿੰਗ ਆ, ਸਹੀ ਤਰੀਕੇ ਨਾਲ ਪ੍ਰੂਨਿੰਗ ਜਿਹੜੀ ਸਾਡੇ ਬੰਦੇ ਕਾਫੀ ਟ੍ਰੇਨ ਨੇ।
ਅੱਛਾ। ਹੂੰ।
ਉਹ ਅਸੀਂ ਉਹ ਐਲੂਮੀਨੀਅਮ ਦੀਆਂ ਪੌੜੀਆਂ ਮੰਗਾਈਆਂ ਮਦਰਾਸ ਤੋਂ, ਪੌੜੀ ਮੰਗਾਈ ਹੋਈ ਆ।
ਅੱਛਾ ਜੀ।
ਉਹਦੇ ਨਾਲ ਦੇਖੋ ਨਾ ਤੁਸੀਂ ਕਿੱਥੋਂ ਤੱਕ ਉੱਪਰ ਤੱਕ ਸਾਡੀ ਪੋਰੀ ਦੇਖੋ ਤੁਸੀਂ, ਜਿਹੜੇ ਤੁਸੀਂ ਆਮ ਵੀ ਕਿਤੇ ਵੇਖੋਗੇ ਤੇ ਉਹਨਾਂ ਦੀ ਪ੍ਰੂਨਿੰਗ ਤੋਂ ਲੋਕ ਰਹਿ ਜਾਂਦੇ ਆ।
ਹਾਂ। ਹਾਂ। ਮੈਂ ਮੈਂ ਉਹ ਤਾਂ ਹੀ ਇਹ ਜਦੋਂ ਇਹਨਾਂ ਦੀ ਬਿਲਕੁਲ ਲੈਂਥ ਔਰ ਜਿਵੇਂ ਬਿਲਕੁਲ ਸਟ੍ਰੇਟ ਨੇ, ਉਹ ਚੀਜ਼ ਨੂੰ ਦੇਖ ਕੇ ਮੈਂ ਤਾਂ ਹੀ ਪੁੱਛਿਆ ਸੀਗਾ ਵੀ ਸਾਂਭ ਸੰਭਾਲ ਇਹਦੀ ਕਿਵੇਂ।
ਹਾਂ, ਸਾਂਭ ਸੰਭਾਲ ਮੇਨ ਇਹਦੀ ਜ਼ਿਆਦਾ ਇਹ ਆ ਤੇ ਜਿਹੜੀ ਪ੍ਰੂਨਿੰਗ, ਦੂਜਾ ਹੈਗੀ ਆ ਇਹਨੂੰ ਜਿਹੜਾ ਪਾਣੀ ਦੀ ਕਮੀ ਨਾ ਵਜੇ।
ਹਾਂ। ਅੱਛਾ ਜੀ।
ਪਾਣੀ ਤੁਹਾਨੂੰ ਜਿਸ ਤਰ੍ਹਾਂ ਹੁਣ ਇਹ ਤੁਸੀਂ ਵਾਹੀ ਕਰਤੀ ਆ, ਵਾਹੀ ਨਾ ਇਹ ਕਾਫੀ ਦਿਨ ਫਿਰ ਪਾਣੀ ਜਿਹੜਾ ਨਾ ਇਹਦਾ ਟਾਈਮ ਲੰਘ ਜਾਂਦਾ, ਇਹ ਫਿਰ ਥੱਲਿਓਂ ਨਮੀ ਰਹਿ ਜਾਂਦੀ ਆ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂ,
ਔਰ ਫਿਰ ਇਹਦਾ ਅੰਕਲ ਇਹਦਾ ਜਿਵੇਂ ਤੁਸੀਂ ਇਹ ਪੰਜ ਸਾਲ ਦਾ ਸਰਕਲ ਚੱਲਦਾ ਜੀ ਇਹਦਾ?
ਸਾਢਾ ਛੇ ਸਾਲ ਦਾ ਕਹਿ ਲਓ ਤੁਸੀਂ।
ਅੱਛਾ ਜੀ।
ਉਹ ਇੱਕ ਸਾਲ ਫਿਰ ਅਸੀਂ ਇਹਨੂੰ ਆਮ ਆਮ ਜਿਹੜੇ ਲੋਕ ਨੇ ਉਹ ਤੇ ਕੱਟ ਕੇ ਤੇ ਨਾਲ ਹੀ ਲਾ ਲਾਉਣਾ ਸ਼ੁਰੂ ਕਰ ਦਿੰਦੇ ਆ।
ਹਾਂਜੀ।
ਉਹਨਾਂ ਦਸੰਬਰ 'ਚ ਵਢਾਇਆ, ਜਨਵਰੀ 'ਚ ਵਢਾਇਆ ਤੇ ਨਾਲ ਹੀ ਲਾ ਤਾ।
ਹੂੰ। ਹੂੰ।
ਚਲੋ ਮੈਂ ਇਸ ਤਰ੍ਹਾਂ ਨਹੀਂ ਕਰਦਾ, ਮੈਂ ਤਾਂ ਇਹਨੂੰ ਫਿਰ ਐਵੇਂ ਕਰੀਦਾ ਆ, ਮਾਰਚ ਵਿੱਚ ਵਢਾਉਣਾ, ਇੱਕ ਤਾਂ ਉਦੋਂ ਰੇਟ ਠੀਕ ਹੋ ਜਾਂਦਾ ਆਮ ਨਾਲੋਂ, ਜਦੋਂ ਦਸੰਬਰ ਜਨਵਰੀ ਜ਼ਿਆਦਾ ਲੋਕ ਕਟਾਈ ਕਰਦੇ ਥੋੜ੍ਹਾ ਜਿਹਾ ਰੇਟ ਡਿੱਗਦਾ, ਅਤੇ ਮਾਰਚ ਵਿੱਚ ਅਪ੍ਰੈਲ 'ਚ ਰੇਟ ਠੀਕ ਹੁੰਦਾ।
ਅੱਛਾ ਜੀ। ਹੂੰ। ਅੱਛਾ ਜੀ। ਹੂੰ। ਅੱਛਾ ਜੀ। ਠੀਕ ਹੈ।
ਮਾਰਚ ਅਪ੍ਰੈਲ 'ਚ ਕਟਾ ਕੇ ਫਿਰ ਅਸੀਂ ਇਹਨੂੰ ਜੜ੍ਹਾਂ ਪਟਾ ਕੇ ਤਰਫਾਲੇ ਵੱਡੇ ਟਰੈਕਟਰ ਨਾਲ, ਫਿਰ ਉਹਦੇ ਵਿੱਚ ਗੁੱਜਰਾਂ ਕੋਲੋਂ ਗੋਹੇ ਦੀ ਰੂੜੀ ਲੱਭ ਕੇ ਉਹ ਪਾ ਕੇ ਫਿਰ ਅਸੀਂ ਝੋਨਾ ਲਾਉਂਦੇ ਹਾਂ।
ਹੂੰ। ਜੀ। ਹੂੰ। ਅੱਛਾ ਜੀ।
ਝੋਨਾ ਜਿੰਨਾ ਬਾਰਾਂ ਏਕੜ ਝੋਨਾ ਲੱਗ ਜਾਣਾ, ਝੋਨਾ ਲਾਉਣ ਨਾਲ ਫਿਰ ਉਹ ਜਿਹੜੀ ਰੂੜੀ ਆ ਉਹ ਵਿੱਚ ਚੰਗੀ ਤਰ੍ਹਾਂ ਗਲ ਜਾਂਦੀ ਹੈ ਪੂਰੀ, ਉਹ ਜਿਹੜੀ ਆ ਵਧੀਆ ਜ਼ਮੀਨ ਜਿਹੜੀ ਫਰਟਾਈਲ ਹੋ ਜਾਂਦੀ ਹੈ।
ਠੀਕ ਹੈ। ਅੱਛਾ ਜੀ।
ਇੱਕ ਤਾਂ ਜਿਹੜੇ ਜਿੰਨੇ ਪੱਤੇ ਡਿੱਗੇ ਹੁੰਦੇ ਨੇ ਵਿੱਚ ਉਹਨਾਂ ਦੀ ਖਾਦ ਤੇ ਬਣਦੀ ਬਣਦੀ ਆ, ਫਿਰ ਜਿੰਨੇ ਕੁ ਫਿਰ ਉਹਦੇ ਵਿੱਚ ਅਸੀਂ ਬੀਜਦੇ ਨੇ ਆਲੂ ਜਾਂ ਕਣਕ, ਅਤੇ ਕਣਕ ਫਿਰ ਅਸੀਂ ਜਨਵਰੀ ਦੇ ਵਿੱਚ ਅਸੀਂ ਜਦੋਂ ਲਾਉਣੇ ਆ ਨਾ ਪਾਪੂਲਰ ਫਰਵਰੀ, ਉਦੋਂ ਨਾ ਹੋਏ ਤੇ ਫਿਰ ਜਿਹੜੇ ਡੇਅਰੀਆਂ ਵਾਲੇ ਉਹਨਾਂ ਨੂੰ ਵਢਾ ਦਈਦੀ ਆ, ਉਹਨੂੰ ਖਾਲੀ ਉਸ ਤਰ੍ਹਾਂ ਵਢਾ ਦੇਣਾ ਚਾਰੇ ਵਾਲਿਆਂ ਨੂੰ, ਚਾਰੇ ਵਾਲਿਆਂ ਨੂੰ ਵਢਾ ਕੇ ਕਣਕ ਤੇ ਉਹ ਫਿਰ ਉਹਦੇ ਵਿੱਚ ਫਿਰ ਉਹਨੂੰ ਵਾਹੀ ਕਰਕੇ ਖੇਤ ਤਿਆਰ ਕਰਕੇ ਅਤੇ ਉਹਦੇ 'ਚ ਫਰਵਰੀ 'ਚ ਪੰਦਰਾਂ ਫਰਵਰੀ ਤੱਕ ਅਸੀਂ ਲਾ ਦੇਣੇ ਹੁੰਦੇ ਆ ਪਾਪੂਲਰ।
ਹਾਂਜੀ। ਜੀ। ਅੱਛਾ ਜੀ। ਹੂੰ। ਅੱਛਾ ਜੀ। ਠੀਕ ਹੈ, ਠੀਕ ਹੈ। ਅੱਛਾ ਜੀ। ਹੂੰ। ਠੀਕ ਹੈ, ਠੀਕ ਹੈ।
ਹਾਂਜੀ ਤੇ
ਅੱਛਾ, ਜਿਵੇਂ ਮੈਂ ਆਹੀ ਦੇਖ ਰਿਹਾ, ਇਹ ਤੁਸੀਂ ਕਣਕ ਬੀਜੀ ਆ, ਬਹੁਤ ਸੋਹਣੀ ਲੱਗ ਰਹੀ ਹੈ ਦੇਖਣ ਨੂੰ ਇਹ ਕਣਕ।
ਹਾਂਜੀ ਹਾਂਜੀ
ਇਹ ਇਹ ਕਿਹੜੀ ਕਣਕ ਹੈਗੀ ਆ? ਇਹਦੇ ਉੱਤੇ ਅਸਰ ਹੈ ਫਿਰ ਪੱਤੇ ਪੁੱਤੇ ਡਿੱਗਣ ਦਾ ਜੀ?
ਨਹੀਂ, ਥੋੜ੍ਹਾ ਤਾਂ ਫਰਕ ਪੈਂਦਾ ਜੇ ਸ਼ੌਰੇ ਦਾ ਜਿਹੜਾ ਉੱਤੋਂ ਸ਼ੇਡ ਪੈਂਦੀ ਆ ਉਹਦੇ ਨਾਲ ਫਰਕ ਤਾਂ ਪੈਂਦਾ, ਪਰ ਇਹ ਅਸੀਂ ਆਪਣੇ ਖਾਣ ਲਈ ਇਹਦੇ ਵਿੱਚ ਬੀਜ ਲੈਂਦੇ ਹਾਂ।
ਹੂੰ। ਅੱਛਾ ਜੀ।
ਹਾਂਜੀ ਹਾਂਜੀ ਜਿਹੜੀ ਉਹ ਫਿਰ ਉਹਨੂੰ ਕੋਈ ਖਾਦ ਨਹੀਂ ਪਾਉਂਦੇ, ਕੋਈ ਉਹਨੂੰ ਪੈਸਟੀਸਾਈਡ ਨਹੀਂ ਪਾਉਣੀ, ਕੁਛ ਨਹੀਂ ਪਾਉਣਾ, ਉਹ ਇੱਕ ਆਰਗੈਨਿਕ ਹੋ ਜਾਂਦੀ ਆ।
ਅੱਛਾ ਜੀ। ਹੂੰ। ਇਹ ਹੁਣ ਆਰਗੈਨਿਕ ਤੁਹਾਡੇ ਕੋਲ ਹੈ। ਇਹ ਕਿਹੜਾ ਕਿਹੜੀ ਹੈਗੀ ਹੈ ਜੀ ਇਹ ਫਿਰ ਵੈਰਾਈਟੀ?
ਆਰਗੈਨਿਕ ਹੈ। ਇਹ ਸੋਨਾ ਮੋਤੀ ਆ, ਇੱਕ ਬੀ ਆ।
ਅੱਛਾ ਜੀ।
ਹਾਂਜੀ, ਜਿਹੜਾ ਥੋੜ੍ਹਾ ਜਿਹਾ ਗਲੂਟਨ ਇਹ 'ਚ ਬਹੁਤ ਘੱਟ ਹੁੰਦਾ।
ਠੀਕ ਹੈ।
ਹਾਂਜੀ, ਉਹ ਕਰਕੇ ਆਪਣੇ ਖਾਣ ਵਾਸਤੇ ਅਸੀਂ ਬੀਜ ਲੈਂਦੇ ਹਾਂ, ਕਿਉਂਕਿ ਮੈਨੂੰ ਖੁਦ ਨੂੰ ਜਿਹੜੀ ਆ ਵੀਟ ਐਲਰਜੀ ਆ, ਗਲੂਟਨ ਦੀ ਐਲਰਜੀ ਆ, ਤੇ ਉਹ ਕਰਕੇ ਫਿਰ ਉੱਥੋਂ ਸਾਨੂੰ ਸਮਝ ਲੱਗ ਗਈ ਵੀ ਇਹ ਇਹ ਲੱਭੀ ਆ ਵੀ ਹੁਣ ਇਹ ਸੋਨਾ ਮੋਤੀ ਜਿਹੜੀ ਇਹ 'ਚ ਘੱਟ ਆ ਗਲੂਟਨ ਫਰੀ ਕਹਿ ਲਓ ਜਾਂ ਘੱਟ ਆ ਗਲੂਟਨ ਦੀ ਮਾਤਰਾ, ਤੇ ਫਿਰ ਇਹ ਬੀਜ ਲੈਂਦੇ ਆਪਣੇ ਖਾਣ ਵਾਸਤੇ ਬੀਜ ਲਏ।
ਠੀਕ ਹੈ। ਹਾਂ। ਹਾਂਜੀ। ਆਪਾਂ ਆਹੀ ਦੇਖ ਰਹੇ ਹਾਂ, ਇਹ ਕਿੰਨੇ ਸਾਲ ਦਾ ਹੈਗਾ ਜੀ ਇਹ ਬੂਟਾ?
ਇਹ ਬੂਟਾ ਹੁਣ ਹੋ ਗਿਆ ਜੀ, ਇਹ ਚਾਰ ਸਾਲ ਦਾ ਹੋ ਗਿਆ ਜੇ, ਪੰਜਵਾਂ ਸਾਲ ਇਹਨੂੰ ਲੱਗ ਗਿਆ।
ਅੱਛਾ ਜੀ। ਫੁੱਲ ਲੈਂਥ ਕਿੰਨੀ ਬਣ ਜਾਂਦੀ ਹੈ ਜੀ ਫਿਰ ਇਹਦੀ?
ਇਹਦੀ ਲੈਂਥ ਹੋ ਹੀ ਜਾਂਦੀ ਜੀ, ਇਹਦੀਆਂ ਅੱਠ ਅੱਠ ਫੁੱਟ ਦੀ ਪੋਰੀ ਕਰਦੇ ਜੀ, ਅੱਠ ਫੁੱਟ ਤੇ ਉਹ ਕਰਦੇ ਕੋਈ ਚਾਰ ਇੰਚ ਜਾਂ ਅੱਠ ਫੁੱਟ ਅੱਠ ਇੰਚ ਦੀ ਪੋਰੀ ਬਣਾਉਂਦੇ ਨੇ ਜਿਹੜੇ ਉਹ ਵਪਾਰੀ ਨੇ, ਜਿਹੜੇ ਫੈਕਟਰੀਆਂ ਵਾਲੇ।
ਠੀਕ ਹੈ ਜੀ। ਜੀ।
ਹਾਂਜੀ, ਤੇ ਉਹ ਸਮਝ ਲਓ ਤੁਸੀਂ ਇਹਦੀਆਂ ਅੱਠ ਪੋਰੀਆਂ ਬਣ ਜਾਂਦੀਆਂ ਨੇ।
ਅੱਛਾ ਜੀ, ਇਹ ਤਾਂ ਫਿਰ ਬਹੁਤ ਵਧੀਆ ਲੈਂਥ ਬਣ ਜਾਂਦੀ ਹੈ ਜੀ ਇਹਦੀ।
ਹਾਂ ਹਾਂਜੀ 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 ਹਾਂਜੀ।
ਔਰ ਵਿਡਥ ਦੀ ਗੱਲ ਕਰੀਏ, ਕਿੰਨਾ ਕੁ ਪਲ ਜਾਂਦਾ ਸੀ ਬੂਟਾ?
ਵਿਡਥ ਇਹ ਜਿਹੜਾ ਹੈਗੀ ਆ ਸਾਡੀ ਜਿਹੜੀ ਆ ਨਾ ਪੰਦਰਾਂ ਅੱਠ ਤੇ ਸਭ ਤੋਂ ਜ਼ਿਆਦਾ ਬੂਟੇ ਲੱਗਦੇ ਆ ਜੀ, ਜਿਹਨੂੰ ਉੱਤੋਂ ਧੁੱਪ ਵੀ ਮਿਲ ਜਾਂਦੀ ਆ, ਜਿਹੜਾ ਚੜ੍ਹਦਾ ਲਹਿੰਦਾ ਆ ਉਹ ਤੁਸੀਂ ਜਿਹੜਾ ਇਹਨੂੰ ਪੰਦਰਾਂ ਫੁੱਟ ਰੱਖੋ, ਫਿਰ ਉੱਤੋਂ ਜਿਹੜੀ ਆ ਇੱਧਰੋਂ ਸਾਊਥ ਵੱਲੋਂ ਸੂਰਜ ਦੀ ਧੁੱਪ ਵੀ ਪੈ ਜਾਂਦੀ ਆ, ਤੇ ਦੂਜੇ ਪਾਸੇ ਨੂੰ ਅੱਠ ਫੁੱਟ ਰੱਖ ਲਓ।
ਅੱਛਾ ਜੀ। ਹੂੰ ਹੂੰ ਹੂੰ। ਠੀਕ ਹੈ। ਠੀਕ ਹੈ, ਇਹ ਡਿਸਟੈਂਸ ਦੀ ਗੱਲ ਕਰ ਰਹੇ ਹੋ ਜਿੱਥੇ ਬੂਟਾ ਲਾਇਆ?
ਅਸੀਂ ਵੈਸੇ ਮੈਂ ਹਾਂਜੀ ਡਿਸਟੈਂਸ ਡਿਸਟੈਂਸ ਦੀ ਗੱਲ ਕਰਦਾ।
ਇਹ ਡਿਸਟੈਂਸ ਦੀ ਗੱਲ ਕਰ ਰਹੇ ਹੋ ਜਿਹੜਾ ਬੂਟਾ ਜਿੱਥੇ ਆਪਾਂ ਲਾਇਆ?
ਹਾਂਜੀ, ਇਹ ਡਿਸਟੈਂਸ ਜਿਹੜਾ ਇਹ ਸਭ ਤੋਂ ਵਧੀਆ ਡਿਸਟੈਂਸ, ਸਭ ਤੋਂ ਜ਼ਿਆਦਾ ਨੰਬਰ ਆਫ ਪਲਾਂਟ ਜਿਹੜੇ ਆ, ਜ਼ਿਆਦਾ ਜਿਹੜੇ ਬੂਟੇ ਲੱਗਦੇ ਆ ਉਹ ਪੰਦਰਾਂ ਅੱਠ 'ਤੇ ਲੱਗਦੇ, ਪਰ ਮੈਂ ਪੰਦਰਾਂ ਨੌ 'ਤੇ ਲਾਉਣਾ ਤਾਂ ਥੋੜ੍ਹਾ ਥੋੜ੍ਹਾ ਜਿਹਾ ਅੱਛਾ ਉਹ ਉਹਦੇ 'ਤੇ ਵੀ ਠੀਕ ਤਿੰਨ ਸੌ ਬੂਟਾ ਜਿਹੜਾ ਨਾ ਤਿੰਨ ਸੌ ਪਲੱਸ ਹੀ ਲੱਗ ਜਾਂਦਾ।
ਠੀਕ ਹੈ, ਠੀਕ ਹੈ। ਹੂੰ। ਅੱਛਾ ਜੀ। ਹੂੰ। ਠੀਕ ਹੈ, ਠੀਕ ਹੈ।
ਹਾਂਜੀ, ਤਿੰਨ ਸੌ ਬੂਟਾ ਲੱਗ ਜਾਂਦਾ। ਅਤੇ ਜਿਹੜਾ ਉਹ ਪੰਦਰਾਂ ਅੱਠ ਆ ਉਹਦੇ 'ਤੇ ਥੋੜ੍ਹਾ ਜਿਹਾ ਬੂਟੇ ਵੱਧ ਲੱਗਦੇ ਆ, ਪਰ ਇਹ ਇਹਦੀ ਗਰੋਥ ਮੈਨੂੰ ਚੰਗੀ ਲੱਗੀ।
ਠੀਕ ਹੈ। ਹਾਂ। ਅੱਛਾ ਜੀ।
ਆਮ ਵੈਸੇ ਲੋਕ ਲਾਉਂਦੇ ਨੇ ਪੰਦਰਾਂ ਅੱਠ 'ਤੇ ਵੀ ਲਾਉਂਦੇ ਨੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਅੱਛਾ ਵੀ ਅੰਕਲ, ਇਹਦੀ ਮਾਰਕੀਟਿੰਗ ਦਾ ਫਿਰ ਕਿਵੇਂ ਹੈ? ਜਦੋਂ ਪਝੱਤਰ ਏਕੜ ਦੇ ਵਿੱਚ ਤਾਂ ਅਸੀਂ ਕਣਕ ਝੋਨਾ ਨਾਲ ਹੀ ਉਹ ਨਹੀਂ ਸਾਂਭਿਆ ਜਾਣਾ, ਇਹਦੀ ਫਿਰ ਕਿਵੇਂ ਮਾਰਕੀਟਿੰਗ ਦਾ ਫਿਰ ਕਿਵੇਂ ਹੈਗਾ ਜੀ ਇਹਦਾ?
ਹਾਂ, ਨਹੀਂ ਇਸ ਤਰ੍ਹਾਂ ਨਾ ਇੱਥੇ ਵੀ ਵਪਾਰੀ ਆ ਜਾਂਦੇ ਨੇ ਅਤੇ ਉਹ ਦੇਖ ਲਈਦਾ, ਆਪਣੇ ਪਤਾ ਲੱਗ ਜਾਂਦਾ ਇਹਦੀ ਜਿਹੜੀ ਇਹਦੀ ਲਪੇਟ ਹੁੰਦੀ ਆ ਨਾ, ਇੱਥੋਂ ਛਾਤੀ ਤੋਂ ਅਸੀਂ ਦੇਖ ਲੈਂਦੇ ਹਾਂ, ਇੱਥੋਂ ਜਿਵੇਂ ਛਾਤੀ ਤੋਂ ਚਾਰ ਫੁੱਟ ਤੋਂ ਅਸੀਂ ਇੱਥੋਂ ਲੈਂਦੇ ਹਾਂ ਲਪੇਟ ਇਹਦੀ, ਇੱਥੋਂ ਇੱਥੋਂ ਫਿਰ ਇਹਦੀ ਜਿਹੜੀ ਲਪੇਟ ਹੈ ਉਹਦੇ ਹਿਸਾਬ ਨਾਲ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਇਹ ਕਿੰਨਾ weight ਹੋ ਗਿਆ ਇਹਦਾ।
ਅੱਛਾ ਜੀ। ਅੱਛਾ ਜੀ। ਹਾਂ। ਅੱਛਾ ਜੀ। ਠੀਕ ਹੈ। ਵੀ
ਉਹਦਾ ਉਹਦਾ ਚਾ ਉਹਦਾ ਕੈਲੰਡਰ ਬਣਿਆ ਹੋਇਆ ਮੇਰੇ ਕੋਲ।
ਅੱਛਾ, ਇੱਕ ਬੂਟੇ ਦੇ ਵਿੱਚ ਕਿੰਨਾ ਵਾ? ਅੱਛਾ ਜੀ।
ਹਾਂਜੀ ਹਾਂਜੀ। ਅਤੇ ਉਹ ਕੈਲੰਡਰ ਦੇ ਹਿਸਾਬ ਨਾਲ ਫਿਰ ਸਾਨੂੰ ਮੈਨੂੰ ਪਤਾ ਲੱਗ ਜਾਂਦਾ ਸਾਨੂੰ ਵੀ ਮਤਲਬ ਇਹਦਾ ਕੀ ਹੈਗਾ, ਇਹਦਾ weight ਕੀ ਆ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ।
ਅਤੇ ਉਹ ਆਪ ਵੀ ਤੁਸੀਂ ਵੱਢ ਕੇ ਮੰਡੀ ਸੁੱਟ ਸਕਦੇ ਆ। ਐਤਕਾਂ ਹੁਣ ਮੈਂ ਸੋਚਿਆ ਵੀ ਆਪ ਆਪ ਕੱਟ ਕੇ ਫਿਰ ਸਾਨੂੰ ਪਤਾ ਲੱਗ ਜੂਗਾ।
ਹਾਂ।
ਜਿਹੜਾ ਵਪਾਰੀ ਲੈਂਦਾ ਆ ਉਹ ਵੀ ਤਾਂ ਕੁਛ ਕਮਾਉਂਦਾ, ਅਤੇ ਜੇ ਆਪਾਂ ਛੇ ਸਾਲ ਫਸਲ ਸਾਂਭੀ ਆ ਅਤੇ ਜੇ ਆਪਾਂ ਆਪ ਕੱਟ ਕੇ ਸੁੱਟ ਲਾਂਗੇ, ਪੰਦਰਾਂ ਦਿਨ 'ਚ ਸੁੱਟੀ ਜਾਣੀ ਆ, ਪੰਦਰਾਂ ਦਿਨ ਵੀਹ ਦਿਨ ਲੱਗ ਜਾਣਗੇ ਬਾਰਾਂ ਏਕੜਾਂ ਨੂੰ, ਤੇਰਾਂ ਏਕੜ ਨੂੰ ਪੰਦਰਾਂ ਵੀਹ ਦਿਨ ਲੱਗਣਗੇ।
ਜੀ। ਬਿਲਕੁਲ। ਹਾਂ। ਹਾਂਜੀ। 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 ਜੀ। ਹੂੰ।
ਅਤੇ ਜੇ ਕੋਈ ਦਸ ਲੱਖ ਰੁਪਈਆ ਵਾਧਾ ਵਾਧਾ ਆ ਫਰਜ਼ ਕਰ ਜੋ ਵਪਾਰੀ ਕਮਾਉਂਦਾ ਅਤੇ ਉਹ ਉਹ ਸਾਨੂੰ ਵੀ ਤਾਂ ਫਾਇਦਾ ਹੋਊ ਨਾ।
ਹਾਂ। ਹਾਂ।
ਪੰਦਰਾਂ ਦਿਨ ਦੀ ਖੇਚਲ ਹੀ ਆ ਨਾ ਸਿਰ 'ਤੇ ਲੈ ਕੇ, ਉਹ ਉਹਨਾਂ ਨੇ ਵੀ ਲੇਬਰ ਕੋ ਘਟਾਉਣਾ ਉਹੀ ਲੇਬਰ ਕੋ ਕਟਾਉਣਾ, ਉਹੀ ਕਿਰਾਏ ਵਾਲੇ ਟਰੈਕਟਰਾਂ ਕੋ।
ਬਿਲਕੁਲ। ਹਾਂ।
ਸਾਨੂੰ ਆਪਣੇ ਟਰੈਕਟਰ ਭੇਜਣ ਦੀ ਜ਼ਰੂਰਤ ਨਹੀਂ, ਕਿਰਾਏ ਵਾਲੇ ਟਰੈਕਟਰ ਮਿਲ ਜਾਂਦੇ, ਪ੍ਰੋਫੈਸ਼ਨਲ ਬੰਦੇ ਨੇ ਜਿਹੜੇ ਪ੍ਰੋਫੈਸ਼ਨਲ ਹੀ ਹੈਗੇ ਨੇ ਜਿਹੜੇ ਕੱਟਣ ਵਾਲੇ ਆ।
ਜੀ। ਠੀਕ ਹੈ। ਠੀਕ ਹੈ।
ਉਹ ਉਹੀ ਫਿਰ ਉਹ ਦੋ ਤਿੰਨ ਦੀਆਂ ਬਣਦੀਆਂ ਨੇ, ਪੋਰੀ ਵੱਖਰੀ ਹੁੰਦੀ ਆ, ਚਾਰ ਆਈਟਮਾਂ ਬਣਦੀਆਂ ਨੇ, ਪੋਰੀ ਵੱਖਰੀ ਹੁੰਦੀ ਆ, ਥੱਲੇ ਜਿਹੜੇ ਉਹ ਜਿਹੜੀਆਂ ਛਿੱਟੀਆਂ ਜਿਹੀਆਂ ਹੁੰਦੀਆਂ ਨੇ ਉਹ ਵੱਖਰੀਆਂ, ਉਹ ਜਿਹੜੀਆਂ ਉਹ ਚੂਰਾ ਜਿਹਾ ਕਰਕੇ ਲੈ ਜਾਂਦੇ ਨੇ, ਉਹ ਬਾਇਲਰਾਂ ਨੂੰ ਦਿੰਦੇ ਨੇ, ਫੈਕਟਰੀਆਂ ਫੁਕਟਰੀਆਂ ਨੂੰ ਦੇ ਵੇਚ ਦਿੰਦੇ ਨੇ।
ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ।
ਇਸੇ ਤਰ੍ਹਾਂ ਹੀ ਜਿਹੜਾ ਬਾਲਣ ਹੈ ਉਹ ਵੱਖਰਾ, ਮੁੱਢ ਵੱਖਰੇ।
ਠੀਕ ਹੈ।
ਹਾਂਜੀ, ਮੇਨ ਜਿਹੜਾ ਮੁੱਲ ਪੈਂਦਾ ਉਹ ਇਹਦੀ ਜਿਹੜੀ ਆ ਪੋਰੀ ਆ, ਇਹ ਮੇਨ ਇਹਦਾ ਜਿਹੜਾ ਮੁੱਲ ਹੈ ਨਾ ਇਹਦਾ ਜ਼ਿਆਦਾ ਵਧੀਆ ਪੈਂਦਾ।
ਜਿਹੜੇ ਆ ਮੇਨ ਇੱਥੋਂ ਇੱਥੋਂ ਠੀਕ ਹੈ। ਕੀ ਕਿਵੇਂ ਕਿਵੇਂ ਵਿਕਦਾ ਜੀ ਇਹ ਫਿਰ, ਇਹਦਾ ਰੇਟ ਵਗੈਰਾ ਕੀ ਹੁੰਦਾ ਜੀ?
ਰੇਟ ਜਦੋਂ ਮੈਂ ਪਹਿਲੇ ਸਾਲ ਲਾਇਆ ਸੀ ਉਦੋਂ ਤੇ ਬੜਾ ਘੱਟ ਰੇਟ ਸੀ, ਉਦੋਂ ਤੇ ਅਸੀਂ ਸਾਢੇ ਤਿੰਨ ਸੌ ਰੁਪਏ ਪਰ ਕੁਇੰਟਲ ਵੀ ਵੇਚਿਆ।
ਅੱਛਾ ਜੀ।
ਹੁਣ ਇਸ ਵੇਲੇ ਰੇਟ ਜਿਹੜਾ ਉਹ ਨੀਅਰ ਅਬਾਊਟ ਪੰਦਰਾਂ ਸੌ ਆ ਪਰ ਕੁਇੰਟਲ, ਇੰਨੀ ਵੇਰੀਏਸ਼ਨ ਹੈਗੀ ਇਹਦੀ।
ਅੱਛਾ, ਬਹੁਤ ਵੱਡੀ ਵੇਰੀਏਸ਼ਨ ਫਿਰ ਜੇ ਇਸ ਹਿਸਾਬ ਦੇ ਨਾਲ ਆਪਾਂ ਪਰਸੈਂਟੇਜ ਦੀ ਗੱਲ ਕਰੀਏ ਤਾਂ ਬੜੀ ਚੰਗੀ ਹੈ।
ਵੈਸੇ ਹਾਂਜੀ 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 ਉਹ ਫਿਰ ਉਹ ਜੇ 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 ਤੁਹਾਡੀ ਚੇਨ ਬਣੀ ਆ, ਹਾਂਜੀ, ਫਿਰ ਤੁਹਾਨੂੰ ਸਾਰਾ ਚੰਗਾ ਮੰਦਾ ਸਾਰੇ ਆ ਜਾਂਦੇ ਆ।
ਹਾਂ ਹਾਂ।
ਹਾਂ, ਜਿਵੇਂ ਅਸੀਂ ਹੁਣ ਪਹਿਲਾ ਜਿਹੜਾ ਲੋਟ ਕੱਟਿਆ ਸੀ ਉਹ ਅਸੀਂ ਵੱਢਿਆ ਸੀਗਾ, ਇਹ ਜਿਹੜੇ ਸਾਹਮਣੇ ਨੇ ਇਹਨਾਂ 'ਚ ਹੁਣ ਇਹ ਤੀਜੀ ਫਸਲ ਆ, ਤੀਜੀ ਫਸਲ ਆ ਸਾਡੀ।
ਹੂੰ। ਅੱਛਾ ਜੀ, ਠੀਕ ਹੈ। ਠੀਕ ਹੈ।
ਅਤੇ ਉਹ ਪਹਿਲੀ ਜਿਹੜੀ ਫਸਲ ਸੀ ਉਹ ਅਸੀਂ ਸਾਢੇ ਤਿੰਨ ਸੌ ਨੂੰ ਵੇਚੀ।
ਅੱਛਾ ਜੀ, ਠੀਕ ਹੈ।
ਹਾਂ, ਅਤੇ ਉਦੋਂ ਕੋਈ ਬਹੁਤੀ ਚੰਗੀ ਐਵਰੇਜ ਨਹੀਂ ਬੈਠੀ, ਪਰ ਮੈਂ ਦਿਲ ਨਹੀਂ ਛੱਡਿਆ।
ਠੀਕ ਹੈ।
ਫਿਰ ਦੂਜੀ ਜਿਹੜੀ ਫਸਲ ਸੀ ਉਦੋਂ ਵਾਰੀ ਉਹਦੇ ਵਾਰੀ ਫਿਰ ਰੇਟ ਹੋ ਗਿਆ ਸਾਢੇ ਛੇ ਸੌ, ਫਿਰ ਸਾਢੇ ਅੱਠ ਸੌ ਹੋ ਗਿਆ, ਫਿਰ ਨੌ ਸੌ ਕਾਫੀ ਵੇਚਿਆ।
ਅੱਛਾ ਜੀ। ਹੂੰ। ਅੱਛਾ ਜੀ।
ਅੱਛਾ, ਹੁਣ ਇਸ ਵੇਲੇ ਭਾਅ ਜਿਹੜਾ ਉਹ ਲਗਭਗ ਪੰਦਰਾਂ ਸੌ ਆ, ਸਾਢੇ ਚੌਦਾਂ ਪੰਦਰਾਂ ਸੌ ਭਾਅ ਆ।
ਕਿਆ ਬਾਤ ਹੈ, ਬੜੀ ਚ ਇਹ ਇੱਕ ਕਿੱਲੇ 'ਚ ਕਿੰਨੇ ਬੂਟੇ ਲਾਉਂਦੇ ਹੋ ਜੀ ਫਿਰ ਤੁਸੀਂ ਜਦੋਂ
ਇਹ ਬੂਟੇ ਲੱਗਦੇ ਜੀ, ਇਹ ਕੋਈ ਤਿੰਨ ਸੌ ਬੂਟਾ ਲੱਗਦਾ ਜੀ।
ਇੱਕ ਕਿੱਲੇ ਦੇ ਵਿੱਚ?
ਹਾਂਜੀ, ਜੇ ਪੰਦਰਾਂ ਨੌ 'ਤੇ ਲਾਉਂਦੇ ਤਿੰਨ ਸੌ ਬੂਟਾ ਲੱਗ ਜਾਂਦਾ, ਅਤੇ ਜੇ ਪੰਦਰਾਂ ਅੱਠ 'ਤੇ ਲਾਉਂਦੇ ਹਾਂ ਤਾਂ ਫਿਰ ਬੂਟੇ ਲੱਗ ਜਾਂਦੇ ਨੇ ਕੋਈ ਤਿੰਨ ਸੌ ਤੀਹ ਪੈਂਤੀ ਬੂਟੇ ਲੱਗ ਜਾਂਦੇ।
ਹਾਂ। ਅੱਛਾ, ਇਹ ਇੱਕ ਇੱਕ ਬੂਟੇ ਦੀ ਆਪਾਂ ਜਾਂ ਇੱਕ ਕਿੱਲੇ ਦੀ ਐਵਰੇਜ ਕੱਢਦੇ ਹਾਂ, ਇੱਕ ਕਿੱਲੇ 'ਚੋਂ ਕਿੰਨੀ ਫਸਲ ਨਿਕਲਦੀ ਹੈ ਜੀ ਫਿਰ ਸਾਲ ਦੀ ਇਹਦੀ, ਜੇ ਆਪਾਂ ਪੰਜ ਸਾਲ ਛੇ ਜੇ ਸਰਕਲ?
ਜੇ ਜੇ ਉਹ depend on depend on rate.
ਅੱਛਾ ਜੀ, ਐਵਰੇਜ ਕੀ ਕਹਿੰਦੀ ਹੈ ਜੀ ਇਹ?
ਐਵਰੇਜ ਜਿਹੜੀ ਆ, ਜਿਵੇਂ ਜਿਵੇਂ ਉਦੋਂ ਜਿਵੇਂ ਜਦੋਂ ਤੁਹਾਨੂੰ ਕਿਹਾ ਵੀ ਰੇਟ ਬਿਲਕੁਲ ਘੱਟ ਸੀਗਾ, ਅਤੇ ਉਦੋਂ ਸਾਡੀ ਐਵਰੇਜ ਸਾਰੀ ਪੰਤਾਲੀ ਕੁ ਹਜ਼ਾਰ ਪਰ ਈਅਰ ਬੈਠੀ ਸੀ।
ਹਾਂਜੀ। ਕਿੱਲੇ ਦੀ, ਇੱਕ ਕਿੱਲੇ 'ਚੋਂ।
ਹਾਂਜੀ ਹਾਂਜੀ ਹੁਣ ਅੱਜ ਕੱਲ੍ਹ ਜਿਹੜੀ ਆ, ਜੇ ਅੱਜ ਜੋ ਰੇਟ ਅੱਜ ਆ, ਅੱਜ ਹੁਣ ਸਮਝ ਲਓ ਤੁਸੀਂ ਦੋ ਲੱਖ ਰੁਪਈਆ ਪਰ ਈਅਰ ਬਹਿ ਜਾਊਗੀ, ਅਤੇ ਐਵਰੇਜ ਫਿਰ ਲੱਖ ਰੁਪਈਆ ਬੈਠ ਗਈ ਨਾ, ਮੰਦਾ ਚੰਗਾ ਪਾ ਕੇ ਸਾਰਾ, ਅਤੇ ਲੱਖ ਰੁਪਈਆ ਤੁਹਾਨੂੰ ਫਿਰ ਜਿਹੜਾ ਉਹ
ਹੂੰ। ਠੀਕ ਹੈ, ਠੀਕ ਹੈ। ਮੰਦਾ ਚੰਗਾ ਪਾ ਕੇ। ਉਹ ਆਮ ਫਸਲ ਤਾਂ ਨਹੀਂ ਇੰਨਾ ਦਿੰਦੀ ਹੈ ਜੇ ਆਪਾਂ ਕਣਕ ਝੋਨੇ ਵਾਲੇ ਚੱਕਰ 'ਚ ਪਏ ਨੇ।
ਨਹੀਂ ਆਮ ਹੁਣ ਜਿਵੇਂ ਗੰਨਾ ਵੀ ਆ ਚੰਗਾ ਹੋਵੇ ਅਤੇ ਫਰਜ਼ ਕਰ ਲਓ ਬਹੁਤ ਚੰਗਾ ਗੰਨਾ ਜਿਹੜਾ ਉਹ ਸਵਾ ਕੁ ਲੱਖ ਦਾ ਨਿਕਲੇ ਅਤੇ ਉਹਦਾ ਖਰਚਾ ਜਿਹੜਾ ਆ ਉਹ ਖਰਚਾ ਕਾਫੀ ਆ ਉਹਦਾ ਗੰਨੇ ਦਾ।
ਹੂੰ। ਹਾਂ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਗੰਨੇ ਦਾ ਖਰਚਾ ਵੀ ਜਿਹੜਾ ਉਹ ਕਮ ਸੇ ਕਮ ਜੇ ਪੂਰਾ ਸਾਰਾ ਖਰਚਾ ਲਾਓ ਤੁਸੀਂ ਅਤੇ ਉਹ ਵੀ ਸੱਠ ਕੁ ਹਜ਼ਾਰ ਤੱਕ ਪੈ ਜਾਂਦਾ ਪਰ ਈਅਰ ਖਰਚਾ ਵੀ ਪੈਂਦਾ।
ਹੂੰ। ਪੈ ਜਾਂਦਾ, ਪੈ ਜਾਂਦਾ, ਪੈ ਜਾਂਦਾ ਜੀ।
ਜੇ ਇੱਕ ਚਾਲੀ ਦਾ ਵੀਹ ਦਾ ਨਿਕਲ ਆਇਆ ਅਤੇ ਵਿੱਚੋਂ ਸੱਠ ਹਜ਼ਾਰ ਖਰਚਾ ਨਿਕਲ ਗਿਆ।
ਹਾਂ। ਹਾਂ ਹਾਂ
ਹਾਂਜੀ, ਇਹਦਾ ਇਹ ਵੀ ਪਹਿਲਾਂ ਜਿਹੜੀ ਫਸਲ ਬੀਜਦੇ ਹਾਂ, ਗੰਨਾ ਬੀਜਦੇ, ਉਹਦੇ ਨਾਲ ਸਾਨੂੰ ਕੁਛ ਨਾ ਕੁਛ ਹੋ ਜਾਂਦਾ, ਲਵਾਈ ਲੁਈ ਸਾਰੀਆਂ ਉਹ ਨਿਕਲ ਆਉਂਦੀ ਆ।
ਹਾਂ। ਚਲੋ ਉਹ ਲਵਾਈ ਲਵੂਈ ਥੋੜ੍ਹਾ ਬਹੁਤ ਉਹਦੇ ਨਾਲ ਨਿਕਲ ਜਾਂਦਾ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਅੱਛਾ, ਇਹ ਅੰਕਲ ਜਿਵੇਂ ਹੁਣ ਪਝੱਤਰ ਕਿੱਲੇ ਦੇ ਵਿੱਚ ਤੁਸੀਂ ਆਪ ਹੀ ਸਾਰਾ ਕੁਝ ਆਪਣੇ ਹੱਥੀਂ ਦੇਖਦੇ ਹੋ ਸਾਰਾ ਆਪਣੀ ਨਿਗਰਾਨੀ ਹੇਠ ਜੀ?
ਹਾਂ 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 ਹਾਂ, ਆ ਆਪ ਹੀ ਦੇਖਦੇ ਹਾਂ। ਸਾਡੇ ਬੰਦੇ ਵੀ, ਸਾਡੇ ਬੰਦੇ ਟ੍ਰੇਨਡ ਹੋਏ ਆ ਸਾਰੇ।
ਹੂੰ, ਮੈਨੂੰ ਲੱਗਦਾ ਇਹ ਵੀ ਹਾਂ।
ਤੁਸੀਂ ਉਹਨਾਂ ਦੀ ਛੰਗਾਈ ਕਰਕੇ ਵੇਖੋ ਕਿਸ ਤਰ੍ਹਾਂ ਚੜ੍ਹ ਜਾਂਦੇ ਉੱਪਰ ਤੱਕ।
ਅੱਛਾ ਜੀ।
ਪ੍ਰੂਨਿੰਗ ਇਹਦੀ ਬੜੀ ਜ਼ਰੂਰੀ ਆ ਤੇ ਉਹ ਪ੍ਰੂਨਿੰਗ ਸਹੀ ਹੋਣੀ ਚਾਹੀਦੀ ਆ, ਵੀ ਗਲਤ ਨਹੀਂ ਪ੍ਰੂਨਿੰਗ ਹੋਣੀ ਚਾਹੀਦੀ, ਸਹੀ ਪ੍ਰੂਨਿੰਗ ਕਰਨੀ ਜਿਹੜੀ ਉਹ ਤੁਹਾਨੂੰ ਆਉਣੀ ਚਾਹੀਦੀ ਆ।
ਠੀਕ ਹੈ ਜੀ। ਠੀਕ ਹੈ।
ਫਿਰ ਦੇਖੋ ਨਾ ਬੋਰੀ ਕਿੰਨੀ ਕਿੰਨੀ ਲੰਬੀ ਆ।
ਹੂੰ ਹੂੰ।
ਆਹ ਬੂਟਾ ਜਿਹੜਾ ਆ ਇਹ ਹੈਗਾ ਆ, ਉਹ ਜਿਹੜਾ ਉਹ ਇੱਕ ਸਾਲ ਦਾ ਆ।
ਹਾਂ। ਹਾਂਜੀ ਹਾਂਜੀ।
ਹਾਂਜੀ, ਉਹ ਜਿਹੜੇ ਉਹ ਅੱਗੇ ਦੋ ਸਾਲ ਦੇ ਨੇ, ਆਹ ਤਿੰਨ ਸਾਲ ਦਾ ਚੌਥੇ ਸਾਲ 'ਚ ਆ।
ਅੱਛਾ ਜੀ। ਠੀਕ ਹੈ ਜੀ।
ਚੌਥਾ ਸ਼ੁਰੂ ਹੋਇਆ ਅਜੇ, ਹੁਣ ਹੁਣ ਸ਼ੁਰੂ ਹੋਇਆ ਚੌਥਾ ਸਾਲ, ਤਿੰਨ ਸਾਲ ਦਾ।
ਠੀਕ ਹੈ, ਠੀਕ ਹੈ। ਠੀਕ ਹੈ। ਅੱਛਾ, ਜਦੋਂ ਜਦੋਂ ਤੁਸੀਂ ਅੰਕਲ ਸ਼ੁਰੂਆਤ ਕੀਤੀ ਸੀਗੀ, ਉਦੋਂ ਕਦੇ ਸੋਚਿਆ ਸੀਗਾ ਵੀ ਮੈਂ ਐਜ਼ ਪਪੂਲਰ ਕਿੰਗ ਦੇ ਨਾਲ ਹੀ ਫਿਰ ਨਾਂ ਦੇ ਨਾਲ ਮਸ਼ਹੂਰ ਹੋਵਾਂਗੇ, ਵੀ ਪਝੱਤਰ ਕਿੱਲੇ ਤੱਕ ਪਹੁੰਚ ਜਾਂਗੇ ਅਸੀਂ?
ਨਹੀਂ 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 ਉਹ ਇਸ ਤਰ੍ਹਾਂ ਆ ਨਾ, ਜਿੱਥੇ ਚਾਹ ਉੱਥੇ ਰਾਹ, ਤੇ ਬਾਕੀ ਤੁਹਾਡੇ 'ਚ ਹੋਣਾ ਚਾਹੀਦਾ। ਮੈਂ ਸ਼ੁਰੂ ਤੋਂ ਬੜੀ ਖੇਤੀ ਜਿਹੜੀ ਆ ਨਾ ਬੜੀ ਮਿਹਨਤ ਨਾਲ ਸ਼ੁਰੂ ਕੀਤੀ ਸੀ।
ਹਾਂ।
ਅੰਮ੍ਰਿਤਸਰ ਦੇ ਨਾਲ ਸਾਡੀ ਜ਼ਮੀਨ ਸੀਗੀ ਤੇ ਜ਼ਮੀਨ ਸਾਰੀ ਕਲਰ ਸੀ ਸਾਡਾ, ਅੰਮ੍ਰਿਤਸਰ ਦਾ ਸਾਰਾ ਲਾਗਾ ਜਾਗਾ ਕਲਰ ਸੀਗਾ, ਕਿਉਂਕਿ ਸੇਮ ਪੈਂਦੀ ਹੁੰਦੀ ਸੀ ਪਹਿਲਾਂ।
ਅੱਛਾ ਜੀ। ਜੀ ਜੀ। ਜੀ।
ਤੇ ਸੇਮ ਸਾਡੇ ਉੱਥੇ ਹਟੀ ਆ ਕੋਈ ਲਗਭਗ ਉੱਨੀ ਸੌ ਅਠੱਤਰ ਤੋਂ ਬਾਅਦ।
ਜੀ।
ਉਦੋਂ ਤੱਕ ਸਾਡੇ ਹਰ ਸਾਲ ਪਾਣੀ ਵਾਟਰ ਲੈਵਲ ਉੱਤੇ ਆ ਜਾਂਦਾ ਸੀ। ਸੇਮ ਨਾਲ ਸਾਡੇ ਜਿਹੜੀ ਕਲਰ ਕਲਰ ਸਾਰੇ ਜਿਹੜੇ ਥੱਲੇ ਸਾਲਟ ਨਿਕਲੇ ਸੀ ਤੇ ਜ਼ਮੀਨ ਫਿਰ ਸਾਰੀ ਮੈਨੂੰ ਉੱਥੇ ਹੱਥੀਂ ਆਬਾਦ ਕਰਨੀ ਪਈ।
ਹਾਂ ਜੀ। ਜੀ।
ਉਹ ਆਬਾਦ ਕੀਤੀ ਤੇ ਫਿਰ ਉੱਥੇ ਦਾ ਮਤਲਬ ਫਿਰ ਮੈਨੂੰ ਐਕਸਪੀਰੀਅੰਸ ਹੈਗੇ ਸੀ ਉੱਥੇ। ਉੱਥੇ ਤਾਂ ਅਸੀਂ ਜ਼ਿਆਦਾ ਕਣਕ ਝੋਨਾ ਬੀਜਦੇ ਸੀ ਜ਼ਿਆਦਾ, ਫਿਰ ਸਬਜ਼ੀਆਂ ਵਾਲੇ ਪਾਸੇ ਪਏ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਫਿਰ ਇੱਥੇ ਆ ਕੇ ਜ਼ਮੀਨ ਖਰੀਦੀ ਤੇ ਮੇਰੀ ਬੇਟੀ ਇੱਥੇ ਮੈਰਿਡ ਸੀਗੀ ਵਿਰਕ ਪਰਿਵਾਰ 'ਚ, ਉਹਨਾਂ ਦੀ ਜ਼ਮੀਨ ਸੀ।
ਹੂੰ। ਠੀਕ ਹੈ ਜੀ।
ਵੇਖਣ ਆਏ ਤੇ ਆ ਸਾਡੇ ਸਾਹਮਣੇ ਅਪਰੋਚ ਰੋਡ ਬੜੀ ਅੱਛੀ ਸੀ, ਕਿਉਂਕਿ ਆਮ ਜਿਹੜੀਆਂ ਸੜਕਾਂ ਨੇ ਸਾਡੀਆਂ ਅਪਰੋਚ ਜਿਹੜੀ ਪਿੰਡਾਂ ਦੀਆਂ ਨੇ ਉਹ ਹੈਗੀਆਂ ਨੇ ਬਾਈ ਫੁੱਟ, ਇਹ ਛਿਆਹਠ ਫੁੱਟ ਦੀ ਆ, ਇੱਕ ਸ਼ਹਿਰ ਲਾਗੇ ਆ।
ਜੀ। ਜੀ। ਠੀਕ ਹੈ ਜੀ। ਜੀ ਜੀ।
ਹਾਂਜੀ, ਤੇ ਉਹਨਾਂ ਦੀ ਹੈਗੀ ਸੀ ਪੰਦਰਾਂ ਕੁ ਏਕੜ ਜ਼ਮੀਨ।
ਠੀਕ ਹੈ ਜੀ।
ਤੇ ਫਿਰ ਮੈਂ ਵੀ ਹੌਲੀ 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 ਖਰੀਦਿਆਂ ਖਰੀਦਿਆਂ ਹੁਣ ਹੁਣ ਪਝੱਤਰ ਏਕੜ ਤੋਂ ਉੱਤੇ ਆ ਸਾਡੀ ਖੇਤੀ।
ਅੱਛਾ, ਪਹਿਲੀ ਵਾਰੀ ਕਿੰਨੀ ਖਰੀਦੀ ਸੀ ਜਦੋਂ ਪਹਿਲੀ ਵਾਰ ਖਰੀਦੀ ਇੱਥੇ?
ਪਹਿਲੀ ਵਾਰੀ ਇੱਥੇ ਸਾਢੇ ਕੁ ਚਾਰ ਕਿੱਲੇ ਸੀ। ਇੱਕ ਉਹ ਪਠਾਨਕੋਟ ਰਹਿੰਦੇ ਸੀ ਇੱਥੇ ਸ਼ਾਂਗਲੇ ਪਿੰਡ ਦੇ, ਚੀਮਾ ਫੈਮਿਲੀ ਸੀ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ, ਤੇ ਉਹਨਾਂ ਕੋਲੋਂ ਚਾਰ ਕੁ ਏਕੜ ਖਰੀਦੀ, ਫਿਰ ਇੱਕ ਕੋਲ ਡੇਢ ਏਕੜ ਖਰੀਦੀ, ਫਿਰ ਫਿਰ ਆਹ ਵਿਰਕ ਸਾਹਿਬ ਦੇ ਪਰਿਵਾਰ 'ਚ ਹੀ ਮੇਰੀ ਬੇਟੀ ਮੈਰਿਡ ਹੈ, ਡੀ ਜੀ ਪੀ ਵਿਰਕ ਸਨ, ਉਹਨਾਂ ਦੇ ਪਰਿਵਾਰ ਜਿੱਥੇ ਆਪਾਂ ਖੜ੍ਹੇ ਹਾਂ, ਇਹ ਵਿਰਕ ਸਾਹਿਬ ਨੇ ਕਿਸੇ ਨੂੰ ਵੇਚੀ ਸੀ, ਜਿਹੜੇ ਡੀ ਜੀ ਪੀ ਸਾਹਿਬ ਸਨ।
ਠੀਕ ਹੈ ਜੀ। ਜੀ ਜੀ ਜੀ। ਹਾਂਜੀ। ਜੀ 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 ਜੀ।
ਹਾਂਜੀ, ਉਹਨਾਂ ਨੇ ਕਿਸੇ ਨੂੰ ਵੇਚੀ, ਉਹਦੇ ਕੋਲ ਫਿਰ ਮੈਂ ਖਰੀਦ ਲਈ। ਇਹ ਇਕੱਠਾ ਜਿਹੜਾ ਪਲਾਟ ਸਾਨੂੰ ਜਿਹੜਾ ਵੱਡਾ ਮਿਲਿਆ ਸੀ, ਇਹ ਮਿਲਿਆ ਸੀ ਸਾਢੇ ਚੌਦਾਂ ਏਕੜ ਦਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਕਰਕੇ ਇਕੱਠੀ ਹੋ ਗਈ ਫਿਰ।
ਅੱਛਾ, ਇਹ ਇਹ ਤੁਸੀਂ ਤੁਸੀਂ ਇਹ ਮੰਨਦੇ ਹੋ ਜੀ ਫਿਰ ਪਾਪੂਲਰ ਨੇ ਹੀ ਉਹ ਜਾਗ ਲਾਇਆ, ਅੱਜ ਚਾਰ ਏਕੜ ਤੋਂ ਅੱਜ ਪਝੱਤਰ ਏਕੜ ਤੱਕ ਪਹੁੰਚੇ ਹੋ?
ਨਹੀਂ, ਉਹ ਵੀ ਤੇ ਚਲੋ ਹੈ ਆ, ਤੇ ਉੱਥੇ ਵੀ ਸਾਡੀ ਖੇਤੀ ਚੰਗੀ ਆ ਅੰਮ੍ਰਿਤਸਰ ਦੇ ਲਾਗੇ ਵੀ।
ਠੀਕ ਹੈ ਜੀ।
ਤੇ ਜਿਹੜਾ ਜਾਗ ਤੇ ਪਾਪੂਲਰ ਨੇ ਵੀ ਲਾਈ ਆ, ਠੀਕ ਠੀਕ ਤੁਹਾਡੀ ਗੱਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਆ, ਦੋ ਰਾਇ ਨਹੀਂ ਆ।
ਜੀ।
ਪਰ ਇਹ ਵੀ ਸਾਡੀ ਉੱਥੇ ਸ਼ਹਿਰ ਦੇ ਲਾਗੇ ਜ਼ਮੀਨ ਸੀ ਤੇ ਅਸੀਂ ਉੱਥੋਂ ਵੀ ਫਿਰ ਕੁਛ ਉਹ ਉਹ ਸ਼ਹਿਰੀ ਹੋ ਗਈ, ਉੱਥੋਂ ਵੀ ਕੁਛ ਪੈਸੇ ਵੱਟੇ ਤੇ ਫਿਰ ਉਹਦੇ ਨਾਲ ਜ਼ਰਾ ਛੇਤੀ ਖਰੀਦੀ ਗਈ ਸਾਡੇ ਕੋਲੋਂ।
ਠੀਕ ਹੈ ਜੀ। ਜੀ ਜੀ।
ਹਾਂਜੀ ਹਾਂ, ਉਹ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ, ਕਰੋੜਾਂ ਦਾ ਕਾਰੋਬਾਰ ਹੈਗਾ ਜੀ ਵੈਸੇ ਉੱਦਾਂ ਜੇ ਆਪਾਂ ਮੰਨੀਏ।
ਨਹੀਂ, ਮੈਂ ਸਾਰਾ ਬਿਜ਼ਨਸ ਮੇਰਾ ਸੀ ਜੀ, ਲੀਕਰ ਦਾ ਬਿਜ਼ਨਸ ਸੀਗਾ।
ਅੱਛਾ ਜੀ।
ਮੈਂ ਸਾਰਾ ਛੱਡ ਕੇ, ਸਾਡੇ ਆੜ੍ਹਤ ਵੀ ਹੁੰਦੀ ਸੀ ਅੰਮ੍ਰਿਤਸਰ ਭਗਤਾਂ ਵਾਲੇ ਮੰਡੀ 'ਚ, ਤੇ ਉਹ ਵੀ ਛੱਡ ਦਿੱਤੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਹ ਵੀ ਛੱਡ ਕੇ ਤੇ
ਅੱਛਾ ਜੀ। ਹੂੰ।
ਅੱਛਾ, ਪਹਿਲਾਂ ਕਾਰੋਬਾਰ ਲਿੱਕਰ ਦਾ ਸੀਗਾ ਜੀ, ਸ਼ਰਾਬ ਠੇਕੇਦਾਰੀ?
ਨਹੀਂ, ਲੀਕਰ ਜਾਂ ਮੈਂ ਮਾੜਾ ਮੋਟਾ ਜਿਹਾ, ਮੇਰੇ ਪਾਰਟਨਰ ਹੈਗੇ ਸੀਗੇ, ਮੈਂ ਆੜ੍ਹਤ ਦਾ ਸਾਡਾ ਕੰਮ ਸੀ ਤੇ ਖੇਤੀ ਦਾ, ਸ਼ਹਿਰ ਦੇ ਨਾਲ ਜ਼ਮੀਨ ਦੀ ਖੇਤੀ ਅਸੀਂ ਸਬਜ਼ੀਆਂ ਸੁਬਜ਼ੀਆਂ ਦੀ ਕਰਦੇ ਸੀਗੇ।
ਅੱਛਾ ਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਇੱਧਰ ਸੈਟੀਸਫਾਈ ਹੋ ਜੀ ਫਿਰ?
ਇੱਥੇ ਇੱਥੇ ਪੂਰੇ ਸੈਟੀਸਫਾਈ। ਫਿਰ ਮੈਂ ਆੜ੍ਹਤ ਵੀ ਬੰਦ ਕਰਤੀ, ਭਗਤਾਂ ਵਾਲੇ ਮੰਡੀ ਸਾਡੀ ਆੜ੍ਹਤ ਸੀ ਮੇਨ ਫੂਡ ਗ੍ਰੇਨ ਮਾਰਕੀਟ 'ਚ ਅੰਮ੍ਰਿਤਸਰ, ਉਹ ਵੀ ਬੰਦ ਕਰਤੀ ਤੇ ਲੀਕਰ 'ਚ ਜਿਹੜਾ ਮਾੜਾ ਮੋਟਾ ਸ਼ੇਅਰ ਰੱਖਦੇ ਉਹ ਵੀ ਬੰਦ ਕਰਤਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ,
ਹੁਣ ਇਕੱਲੀ ਖੇਤੀ ਹੈ, ਇਹ 'ਚ ਜ਼ਿਆਦਾ ਮਜ਼ਾ ਆਉਂਦਾ।
ਅੱਛਾ ਜੀ,
ਬੱਚੇ ਮੇਰੇ ਸੈੱਟ ਨੇ ਪੂਰੇ, ਆਪਣੇ ਪੜ੍ਹੇ ਲਿਖੇ ਨੇ ਤੇ ਉਹ ਵਧੀਆ ਜੋਬ ਕਰ ਰਹੇ ਆ।
ਠੀਕ ਹੈ, ਠੀਕ ਹੈ।
ਹਾਂਜੀ, ਚਲੇ ਜਾਣਾ ਮੈਂ ਆਪਣੇ ਜਾਣਿਆਂ ਕੋ ਦੋਨਾਂ ਕੋਲ ਚਲੇ ਜਾਣਾ, ਇੱਕੋ ਸ਼ਹਿਰ 'ਚ ਨੇ ਅਮਰੀਕਾ।
ਤੁਸੀਂ ਵੀ ਬਾਹਰ ਅੰਦਰ ਜਾਂਦੇ ਹੋ ਜੀ, ਬਾਹਰ ਅਮਰੀਕਾ, ਕੈਨੇਡਾ? ਅੱਛਾ ਜੀ, ਅੱਛਾ ਜੀ, ਠੀਕ।
ਹਾਂ, ਇੰਜੀਨੀਅਰਿੰਗ ਨਹੀਂ, ਉੱਥੇ ਉੱਥੇ ਵੀ ਸਾਡੇ ਜਿਹੜਾ ਸ਼ਹਿਰ ਅਸੀਂ ਜਿੱਥੇ ਰਹਿੰਦੇ ਹਾਂ, ਉੱਥੇ ਵੀ ਸਾਡੇ ਸਾਥੀ ਕਾਫੀ ਨੇ, ਰਿਟਾਇਰ ਬੰਦੇ ਸਾਰੇ, ਉਹਨਾਂ ਦੇ ਪੇਰੈਂਟਸ ਜਿੰਨੇ ਨੇ ਉਹ ਸਾਰੇ ਚੰਗੇ ਨੇ, ਡਾਕਟਰ ਆ ਕੋਈ, ਕੋਈ ਇੰਜੀਨੀਅਰ ਰਿਟਾਇਰ ਹੋਇਆ, ਕੋਈ ਚੀਫ ਇੰਜੀਨੀਅਰ ਰਿਟਾਇਰ ਹੋਇਆ।
ਉੱਥੇ ਦਿਲ ਲੱਗਦਾ ਫਿਰ ਇੱਥੇ ਪਪੂਲਰ ਵਾਲੇ ਖੇਤਾਂ ਜਾ ਕੇ? ਮੈਂ ਹਾਂਜੀ ਜੀ ਜੀ ਜੀ,
ਹਾਂਜੀ ਹਾਂਜੀ, ਕੋਈ ਐਵੇਂ ਹੀ ਸਾਰੇ ਜਿਹੜੇ ਚੰਗੀ ਜੋਬ ਤੋਂ ਰਿਟਾਇਰ ਹੋਏ, ਸਾਰੇ ਰਿਟਾਇਰ ਬੰਦੇ ਆ ਅਤੇ ਵਿਹਲੇ ਬਾ ਉੱਥੇ ਵੀ ਫਿਰ ਗੱਪਸ਼ਪ ਮਾਰ ਕੇ ਟਾਈਮ ਪਾਸ ਹੋ ਜਾਂਦਾ।
ਠੀਕ ਹੈ,
ਅਤੇ ਉਹ ਫਿਰ ਫੋਨ 'ਤੇ ਮੇਰੇ ਜਿਹੜੇ ਬੰਦੇ ਇੱਥੇ ਸਾਰੇ ਟ੍ਰੇਨ ਨੇ, ਸਾਡੇ ਇੱਕ ਸਾਨੂੰ ਬੜਾ ਅੱਛਾ ਬੰਦਾ ਸਾਨੂੰ ਮਿਲ ਗਿਆ, ਉਹ ਹੈਗਾ ਉੱਤਰਾਖੰਡ ਤੋਂ, ਗਣੇਸ਼ ਉਹਦਾ ਨਾਂ ਆ।
ਠੀਕ ਹੈ ਜੀ। ਹੂੰ। ਅੱਛਾ ਜੀ, ਠੀਕ ਹੈ, ਠੀਕ ਹੈ।
ਅਤੇ ਉਹਨੇ ਰਸੋਈਆ ਸੀਗਾ, ਰਸੋਈਏ ਤੋਂ ਉਹਨੇ ਪੂਰਾ ਫਾਰਮ ਦਾ ਮੈਨੇਜਰ ਬਣ ਗਿਆ, ਉਹਨੇ ਸਿੱਖ ਲਿਆ ਸਾਰਾ ਕੰਮ।
ਅੱਛਾ ਜੀ,
ਉਹਨੂੰ ਮਤਲਬ ਸ਼ੌਕ ਹੁੰਦਾ ਨਾ, ਪਲੱਸ ਟੂ ਕੀਤੀ ਆ, ਉਹਨੂੰ ਬੜਾ ਸ਼ੌਕ ਆ।
ਸ਼ੌਂਕ ਸ਼ੌਂਕ ਹੈ, ਬਿਲਕੁਲ ਬਿਲਕੁਲ।
ਅਤੇ ਹੁਣ ਵੀ ਜਿਹੜੇ ਬੰਦੇ ਸਾਡੇ ਹੈਗੇ ਨੇ ਪੱਕੇ ਬੰਦੇ ਵੀ ਸਾਡੇ ਕੋਲ, ਜਿਹੜੇ ਪੰਜ ਨੇ ਬੰਦੇ ਸਾਡੇ ਕੋਲ ਹੋਰ, ਡਰਾ ਦੋ ਡਰਾਈਵਰ ਕੰਮ ਲੇਬਰ ਅਤੇ ਤਿੰਨ ਲੇਬਰ ਵਾਲੇ ਨੇ ਬੰਦੇ ਸਾਰੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਫਿਰ ਠੀਕ ਆ ਸਾਰੇ, ਉਹਨੂੰ ਤੁਸੀਂ ਉਹਨਾਂ ਦਾ ਧਿਆਨ ਰੱਖੋ ਲੇਬਰ ਦਾ, ਅਤੇ ਉਹ ਤੁਹਾਡਾ ਧਿਆਨ ਰੱਖਦੇ ਨੈਚੁਰਲੀ, ਫਿਰ ਤੁਸੀਂ ਉਹਨਾਂ ਦਾ ਵੀ ਧਿਆਨ ਜ਼ਰੂਰ ਰੱਖਣਾ ਚਾਹੀਦਾ ਲੇਬਰ।
ਹਾਂ, ਧਿਆਨ ਰੱਖ, ਬਿਲਕੁਲ। ਆਖ ਆਖਰੀ ਸਵਾਲ ਹੈ ਅੰਕਲ, ਹੋਰ ਕਿਸਾਨ ਭਰਾਵਾਂ ਨੂੰ ਕੁਝ ਮੈਸੇਜ ਦੇਣਾ ਚਾਹੁੰਦੇ ਹੋ, ਸੁਨੇਹਾ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ, ਥੋੜ੍ਹਾ ਵੱਖਰਾ ਕਰਕੇ ਹਟ ਕੇ ਕਰੀਏ, ਇੱਕ ਦੋ ਤਿੰਨ ਸਾਲ ਪੰਜ ਸਾਲ 'ਚ ਤਾਂ ਬੰਦਾ ਕਾਮਯਾਬ ਹੋ ਹੀ ਜਾਂਦਾ।
ਹਾਂਜੀ ਹਾਂਜੀ, ਉਹ ਇਸ ਤਰ੍ਹਾਂ ਜੀ, ਜਿਹੜੇ ਸਾਨੂੰ ਅਲਟੀਮੇਟਲੀ ਕਣਕ ਝੋਨੇ 'ਚੋਂ ਬਾਹਰ ਨਿਕਲਣਾ ਚਾਹੀਦਾ, ਮੇਨ ਮੁੱਦਾ ਜਿਹੜਾ ਇਹ ਆ।
ਹੂੰ
ਕਣਕ ਝੋਨੇ ਨਾਲ ਹੁਣ ਬੜੇ ਜ਼ਿਮੀਂਦਾਰ ਜਿਹੜੇ ਆ ਉੱਧਰ ਮੈਂ ਦੇਖਦਾ ਮਾਲਵੇ ਵੱਲ ਜ਼ਮੀਨਾਂ ਠੇਕੇ 'ਤੇ ਲੈ ਕੇ ਵਾਹੁੰਦੇ ਆ।
ਜੀ ਜੀ
ਹਾਂਜੀ, ਅਤੇ ਕਈ ਲੋਕ ਜਿਹੜੇ ਆ ਉਹ ਮਤਲਬ ਬੜੇ ਲੋਕ ਸੁਸਾਈਡ ਕਰਦੇ ਆ ਸਿਰਫ ਇਸ ਕਰਕੇ ਵੀ ਬੜਾ ਠੇਕਾ ਚੜ੍ਹਾ ਚੜ੍ਹਾ ਲਈ ਜਾਂਦੇ ਅਤੇ ਉਨੀ ਉਹਦੀ ਆਊਟਪੁੱਟ ਨਹੀਂ ਹੈਗੀ, ਅਤੇ ਉਹ ਆਪਣੀ ਲੇਬਰ ਹੀ ਉਹਨਾਂ ਨੂੰ ਬਚਦੀ ਆ ਸ਼ਾਇਦ।
ਜੀ ਜੀ ਜੀ, ਬਿਲਕੁਲ ਬਿਲਕੁਲ
ਹਾਂਜੀ, ਅਤੇ ਜਿਹੜਾ ਮਤਲਬ ਤੁਸੀਂ ਕਣਕ ਝੋਨੇ ਤੋਂ ਬਾਹਰ ਨਿਕਲਣਾ ਚਾਹੀਦਾ, ਬਾਗ ਵੱਲ ਵੀ ਆਉਣਾ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਜਿਹੜੇ ਸਹਿੰਦੇ ਜ਼ਿਮੀਂਦਾਰ ਨੇ ਥੋੜ੍ਹੇ, ਜਿੰਨਾ ਕੋਲ ਜ਼ਮੀਨ ਜ਼ਿਆਦਾ ਆ ਥੋੜ੍ਹੀ, ਉਹਨਾਂ ਨੂੰ ਤਾਂ ਜਿਵੇਂ ਨਾਸ਼ਪਾਤੀ ਦਾ ਬਾਗ ਆ, ਉਹਦੀ ਬੜੀ ਅੱਛੀ ਜਿਹੜੀ ਆ ਉਹਦੀ ਬੜੇ ਅੱਛੇ ਪੈਸੇ ਉਹ 'ਚੋਂ ਬਚਦੇ ਆ।
ਜੀ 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 ਜੀ,
ਹਾਂਜੀ ਹਾਂਜੀ, ਅਤੇ ਪਹਿਲੇ ਨੰਬਰ 'ਤੇ ਤਾਂ ਨਾਸ਼ਪਾਤੀ ਦਾ ਬਾਗ ਆ ਅੱਜ ਕੱਲ੍ਹ ਦੇ ਮੁਤਾਬਕ, ਦੂਜੇ ਨੰਬਰ 'ਤੇ ਫਿਸ਼ਰੀ ਆ, ਫਿਸ਼ਰੀ ਵੱਲ ਵੀ ਜਾਣਾ ਚਾਹੀਦਾ।
ਠੀਕ ਹੈ ਜੀ। ਹੂੰ, ਬਿਲਕੁਲ।
ਸਾਡੇ ਇੱਕ ਸਰਦਾਰ ਖੁਸ਼ਵੰਤ ਸਿੰਘ ਨੇ ਇੱਥੇ, ਉਹ ਉਹ ਫਿਸ਼ਰੀ ਦਾ ਉਹਨਾਂ ਦਾ ਹੈਗਾ, ਬੜਾ ਅੱਛਾ ਹੈ ਉਹਨਾਂ ਦਾ।
ਜੀ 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 ਜੀ,
ਹਾਂਜੀ, ਅਤੇ ਉਹ ਫਿਸ਼ਰੀ ਜਿਹੜੀ ਆ ਦੂਜੇ ਨੰਬਰ 'ਤੇ ਆਉਂਦੀ, ਅਤੇ ਆਹ ਜਿਹੜਾ ਸਾਡਾ ਕੰਮ ਇਹ ਤੀਜੇ ਨੰਬਰ 'ਤੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ
ਹਾਂਜੀ ਹਾਂਜੀ, ਅਤੇ ਇਸ ਤੋਂ ਇਲਾਵਾ ਆਲੂ ਵੀ ਕਈ ਲੋਕ ਅੱਛੇ, ਸਬਜ਼ੀਆਂ ਵੱਲ ਵੀ, ਸਬਜ਼ੀਆਂ ਵੀ ਜਿਨ੍ਹਾਂ ਦੇ ਸ਼ਹਿਰਾਂ ਲਾਗੇ ਜ਼ਮੀਨ ਹੈ, ਉਹ ਫਿਰ ਜ਼ਿਆਦਾ ਤਵੱਜੋ ਮੰਗਦੀ ਆ।
ਜੀ ਜੀ, ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਤਵੱਜੋ ਤਾਂ ਹਰ ਖੇਤੀ ਮੰਗਦੀ ਆ। ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਅੰਕਲ, ਬੜਾ ਚੰਗਾ ਲੱਗਾ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਔਰ ਇਹ ਮੈਨੂੰ ਲੱਗਦਾ ਜਾਣਕਾਰੀ ਅੱਜ ਕਿਸਾਨ ਭਰਾਵਾਂ ਦੇ ਵੀ ਕੰਮ ਆਊਗੀ। ਤਾਂ ਗੱਲਬਾਤ ਕਰਨ ਲਈ ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ, ਸ਼ੁਕਰੀਆ। ਤਾਂ ਅਮਰਜੀਤ ਸਿੰਘ ਗਿੱਲ ਸੀਗੇ, ਜਿਨ੍ਹਾਂ ਦੇ ਵੱਲੋਂ ਪਪੂਲਰ ਦੀ ਖੇਤੀ ਪਿਛਲੇ ਕਈ ਸਾਲਾਂ ਤੋਂ ਕੀਤੀ ਜਾ ਰਹੀ ਹੈ।
ਚਾਰ ਕਿੱਲੇ ਤੋਂ ਸ਼ੁਰੂ ਕੀਤੀ ਸੀ ਇਸ ਖੇਤੀ ਦੀ ਸ਼ੁਰੂਆਤ ਤੇ ਅੱਜ ਇਹੀ ਖੇਤੀ ਪਚੱਤਰ ਏਕੜ ਤੱਕ ਪਹੁੰਚ ਗਈ ਹੈ। ਔਰ ਖਾਸ ਗੱਲ ਹੈ ਕਿ ਇਸ ਖੇਤੀ ਦੇ ਨਾਲ ਇੰਟਰਕ੍ਰੋਪਿੰਗ ਕੀਤੀ ਜਾ ਰਹੀ ਹੈ, ਇੱਕ ਦੋ ਫਸਲਾਂ ਕਮਾਦ ਦੀਆਂ ਲਈਆਂ ਜਾ ਰਹੀਆਂ ਨੇ, ਆਰਗੈਨਿਕ ਕਣਕ ਬੀਜ ਕੇ ਉਸ ਤੋਂ ਲਾਹਾ ਲਿਆ ਜਾ ਰਿਹਾ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਜਿਵੇਂ ਗਿੱਲ ਸਾਹਿਬ ਨੇ ਵੀ ਕਿਹਾ ਕਿ ਫਸਲੀ ਚੱਕਰ ਤੋਂ ਨਿਕਲ ਕੇ ਅਸੀਂ ਇੱਕ ਵਿਭਿੰਨਤਾ ਲੈ ਕੇ ਆਈਏ ਤਾਂ ਸ਼ਾਇਦ ਕਾਮਯਾਬੀ ਇੱਕ ਸਾਲ ਨਾ ਮਿਲੇ, ਦੋ ਸਾਲ ਨਾ ਮਿਲੇ, ਤਿੰਨ ਨਾ ਮਿਲੇ, ਚੌਥੇ ਸਾਲ ਦੇ ਵਿੱਚ ਡੈਫੀਨੇਟਲੀ ਤੁਹਾਨੂੰ ਕਾਮਯਾਬੀ ਦੇ ਰਾਹ ਦੇ ਉੱਤੇ ਚੜ੍ਹਨ ਦਾ ਮੌਕਾ ਜ਼ਿੰਦਗੀ ਜ਼ਰੂਰ ਦੇਗੀ। ਫਿਲਹਾਲ ਤੁਸੀਂ ਬਣੇ ਰਹੋ On Punjabi tv ਦੇ ਨਾਲ।